ਮੇਰਾ ਮਨ ਭਰ ਜਾਂਦਾ, ਮੈਂ ਨਹੀਂ ਗੱਲ ਕਰ ਸਕਦਾ।
ਇੱਥੇ ਹੁਣ ਜਿਵੇਂ ਕਹਿੰਦੇ ਵੀ ਇੱਥੇ ਜਿਵੇਂ ਉਹਨਾਂ ਨੇ ਕਹਿ ਕੇ ਕਮਰਾ ਬਣਵਾਇਆ, ਉਵੇਂ ਫੌਜ ਦੇ ਵਿੱਚ ਵੀ ਉਹਨਾਂ ਨੇ ਕਿਹਾ ਸੀ ਵੀ ਮੇਰੀ ਸਮਾਧ ਬਣਾਈ ਜਾਵੇ।
ਹਾਂਜੀ ਹਾਂਜੀ, ਉਹ ਫੌਜੀ ਆਰਮੀ ਨੂੰ ਦੱਸਦੇ ਨੇ ਵੀ ਤੁਸੀਂ ਮੇਰਾ ਮੱਕੀ ਸਮਾਧ ਬਣਾਓ ਉੱਥੇ ਕਹਿੰਦੇ।
ਮੈਂ ਦੋ ਕੁ ਸਾਲ ਢਾਈ ਨੌਕਰੀ ਕੀਤੀ, ਦੋ ਕੁ ਵਾਰੀ ਛੁੱਟੀਆਂ ਆਇਆ, ਇੱਕ ਵਾਰੀ ਰੰਗੂਠੀ ਦੀ, ਇੱਕ ਵਾਰੀ ਮਗਰੋਂ। ਅਤੇ ਫਿਰ ਸਰੀਰ ਵਿੱਚ ਨਹੀਂ ਤਾਂ ਉਸ ਤਰ੍ਹਾਂ ਫਿਰ ਆਉਂਦਾ ਰਿਹਾ ਛੁੱਟੀ।
ਤੁਸੀਂ ਗਏ ਸੀਗੇ ਉੱਥੇ ਜਿੱਥੇ ਉਹਨਾਂ ਦਾ ਮੰਦਿਰ ਬਣਾਇਆ ਹੋਇਆ? ਕਹਿੰਦੇ ਬੰਕਰ ਦੇ ਵਿੱਚ ਫਿਰ ਜਿੱਥੇ ਉਹ ਰਹਿੰਦੇ ਸੀਗੇ ਉੱਥੇ ਉੱਥੇ ਮੰਦਿਰ ਬਣਾਇਆ ਹੋਇਆ, ਤੇ ਤੁਸੀਂ ਗਏ ਹੋ ਉੱਥੇ? ਤੁਹਾਡੇ ਨਾਲ ਗੱਲਾਂ ਵੀ ਕਰਦੇ ਆ?
ਕਰਦੇ ਨੇ ਗੱਲਾਂ।
ਹੂੰ। ਕੀ ਕੀ ਕਿਹਾ ਸੀ ਉਹਨਾਂ ਨੇ?
ਇਹ ਜਦੋਂ ਉਹ ਇਹ ਗੱਲ ਮੇਰੀ ਇੱਕ ਵਾਰੀ ਹੋਈ ਉੱਥੇ ਫੌਜ 'ਚ ਇਸ ਤਰ੍ਹਾਂ ਜਿਵੇਂ ਗੱਲ ਹੁੰਦੀ ਬਸ ਸਿੱਧੀ।
ਹੂੰ ਹੂੰ ਹੂੰ
ਉੱਥੇ ਮੈਨੂੰ ਆਖਦਾ ਵੀ ਰਤਨ ਸਿਆਂ, ਮੇਰੀ ਯੂਨਿਟ ਨਾਲ ਤੂੰ ਗੱਲਬਾਤ ਕਰ ਲਏਗਾ ਨਾ। ਬਾਬਾ ਜੀ ਦੀ ਉੱਥੇ ਇੱਜ਼ਤ ਮਾਨ ਤੇ ਕੋਈ ਅੰਤ ਹੀ ਨਹੀਂ। ਸਾਨੂੰ ਪਤਾ ਤਾਂ ਇਸ ਤਰ੍ਹਾਂ ਲੱਗਾ ਨਾ ਵੀ ਸਾਡੀ ਮਾਤਾ ਆਂਦੀ ਏ ਵੀ ਭਜਨ ਆਵਾਜ਼ਾਂ ਮਾਰਦਾ ਵੀ ਮੈਂ ਛੁੱਟੀ ਜਾਂਦਾ ਵਾਂ ਦੋ ਮਹੀਨੇ ਦੀ, ਤੁਸੀਂ ਤਾਂ ਅੰਦਰ ਵੜ ਕੇ ਸੌਂ ਜਾਂਦੇ ਹੋ ਅਤੇ ਮੇਰਾ ਜਿਹੜਾ ਨਾ ਕਮਰਾ ਲਾਗੇ ਛੱਤ ਛੱਤੇ।
ਹੂੰ।
ਉਹ ਫਿਰ
ਲੋਕਾਂ ਨੇ ਪਹਿਲਾਂ ਪਹਿਲਾਂ ਮਖੌਲ ਵੀ ਕੀਤਾ?
ਨਹੀਂ ਕਰਦੇ ਨੇ, ਅਸੀਂ ਪਹਿਲਾਂ ਗੱਲ ਹੀ ਨਹੀਂ ਕੀਤੀ ਨਾ।
ਬਾਬਾ ਜੀ ਦੀ ਦੋ ਹਜ਼ਾਰ ਛੇ ਦੇ ਵਿੱਚ ਬਾਬਾ ਜੀ ਤੇ ਮਾਤਾ ਜੀ ਐਕਸਪਾਇਰ ਹੋਏ। ਅਸੀਂ ਵੀ ਉਹਨਾਂ ਨੂੰ ਕਿਹਾ, ਪੁੱਛਿਆ ਸੀ ਵੀ ਤੁਸੀਂ ਸਾਨੂੰ ਬਾਬਾ ਜੀ ਦੀ ਬੋਡੀ ਜਿਵੇਂ ਅੱਗੇ ਲੈ ਕੇ ਆਉਂਦੇ ਸੀ, ਕਿਉਂ ਨਹੀਂ ਲੈ ਕੇ ਆਉਂਦੇ?
ਕਹਿੰਦੇ ਉੱਦਾਂ ਹੀ ਟਿਕਟ ਕਟਾਈ ਜਾਂਦੀ ਹੈ, ਉੱਦਾਂ ਹੀ ਇੱਕ ਜਿਹੜਾ ਡੱਬਾ ਬੁੱਕ ਕਰਾਇਆ ਜਾਂਦਾ, ਉਹਦੇ 'ਚ ਸੀਟ ਖਾਲੀ ਰੱਖੀ ਜਾਂਦੀ ਹੈ।
ਕੋਈ ਵੀ ਕੰਮ ਕਰਨਾ ਹੋਵੇ ਉਸ ਉਸ ਬਾਬਾ ਜੀ ਦੇ ਉੱਥੇ ਜੇ ਜਿੱਥੇ ਯੂਨਿਟ ਹੈ ਉੱਥੇ ਕੋਈ ਵੀ ਕੰਮ ਕਰਨਾ ਹੈ, ਬਾਬਾ ਜੀ ਦੇ ਅੱਗੇ ਅਰਦਾਸ ਕਰਦੇ ਨੇ, ਬਾਬਾ ਜੀ ਇੰਨੇ ਅਫਸਰ ਜਾ ਰਹੇ ਨੇ, ਇੰਨੇ ਫੌਜੀ ਜਾ ਰਹੇ ਨੇ, ਆਹ ਕੰਮ ਵਾਸਤੇ ਜਾ ਰਹੇ ਨੇ। ਉਹ ਜਦੋਂ ਕੰਮ ਕਰਕੇ ਆਉਂਦੇ ਨੇ ਵਾਪਸ, ਫਿਰ ਬਾਬਾ ਜੀ ਦੇ ਅੱਗੇ ਅਰਦਾਸ ਕਰਦੇ ਨੇ, ਬਾਬਾ ਜੀ ਇੰਨੇ ਅਫਸਰ ਗਏ ਸੀ, ਇੰਨੇ ਜਵਾਨ ਗਏ ਸੀ, ਇਹ ਸਹੀ ਸਲਾਮਤ ਇਹ ਕੰਮ ਕਰਕੇ ਆ ਗਏ।
ਕੋਈ ਅਫਸਰ ਹੋਵੇਗਾ ਵੱਡਾ, ਉਹ ਆਖਦਾ ਪਾਇਲਟ ਆਂਦਾ ਵੀ ਇੱਥੇ ਜਿਹੜਾ ਕੋਈ ਆਉਂਦਾ ਨਾ ਅਤੇ ਮੱਥਾ ਟੇਕ ਕੇ ਜਾਣਾ ਪੈਂਦਾ। ਕਹਿੰਦਾ ਹੈ ਇੱਕ ਇੱਕ ਜਵਾਨ ਇੱਕ ਰੰਗੂਟ ਜਿਹਾ ਹੋ ਕੇ ਜਦੋਂ ਮੱਥਾ ਟੇਕਦੇ। ਉਹ ਫਿਰ ਦੱਸਦੇ ਨੇ ਵੀ ਉਹਨੇ ਆਖਿਆ ਵੀ ਇਹਦਾ ਹੁਣ ਅੰਤ ਹੋ ਗਿਆ ਅਤੇ ਤੂੰ ਬਚਣਾ ਤੇ ਛਾਲ ਮਾਰ ਦੇ। ਉਹ ਫਿਰ ਪਾਇਲਟ ਬਚ ਗਿਆ ਸੀ ਅਤੇ ਉਹ ਫਿਰ ਜਹਾਜ਼ ਉੱਥੇ ਹੀ ਡਿੱਗਾ ਅਤੇ ਉਹਦੀ ਜਨਾਨੀ ਨੇ ਫਿਰ ਮੁਕੱਦਮਾ ਕੀਤਾ ਸੀ ਵੀ ਮੇਰਾ ਇਹਨੇ ਬੰਦਾ ਮਾਰ ਦਿੱਤਾ ਅਤੇ ਪਹਿਲੀ ਤਰੀਕ ਹੀ ਬਰੀ।
ਕੋਈ ਵੀ ਗੱਡੀ ਏ, ਉਹਨੇ ਮੱਥਾ ਟੇਕ ਕੇ ਹੀ ਜਾਣਾ ਹੈ। ਜੇਕਰ ਕੋਈ ਅਫਸਰ ਹੈ, ਮੰਨ ਲਓ ਕੋਈ ਵੀ ਹੈ ਨਾ, ਜਿਹਨੇ ਮੱਥਾ ਨਹੀਂ ਟੇਕਿਆ, ਉਹ ਗੱਡੀ ਥੋੜ੍ਹੀ ਜਿਹੀ ਅਗਾਂਹ ਜਾ ਕੇ ਤੁਰਨੀ ਨਹੀਂ, ਜਾਣੀ ਨਹੀਂ ਹੈਗੀ ਜਿੰਨ ਚਿਰ ਉਹ ਮੱਥਾ ਨਹੀਂ ਟੇਕਦਾ।
ਕੀ ਕੋਈ ਜਵਾਨ ਸ਼ਹੀਦ ਹੋਣ ਤੋਂ ਬਾਅਦ ਵੀ ਛਾਤੀ ਤਾਣ ਕੇ ਸਰਹੱਦ ਤੇ ਪਹਿਰਾ ਦੇ ਸਕਦਾ ਹੈ? ਇਸ ਦੇਸ਼ ਦੀ ਮਿੱਟੀ ਨੂੰ ਪੁੱਛੋਗੇ ਤਾਂ ਜਵਾਬ ਹਾਂ ਹੀ ਮਿਲੇਗਾ। ਕਹਿੰਦੇ ਨੇ ਕਿ ਵਤਨ ਦੀ ਮੁਹੱਬਤ ਜਦੋਂ ਦਿਲ ਦੇ ਵਿੱਚ ਵਸ ਜਾਵੇ ਤਾਂ ਨਾ ਤਾਂ ਸਮਾਂ ਹਰਾ ਸਕਦਾ ਹੈ ਤੇ ਨਾ ਹੀ ਮੌਤ। ਕਪੂਰਥਲਾ ਦੇ ਪਿੰਡ ਕੂਕਾ ਦੇ ਵਿੱਚ ਪੈਦਾ ਹੋਏ ਬਾਬਾ ਹਰਭਜਨ ਸਿੰਘ ਵੀ ਅਜਿਹੇ ਹੀ ਇੱਕ ਸਿਪਾਹੀ ਹਨ ਜੋ ਮੌਤ ਤੋਂ ਬਾਅਦ ਵੀ ਆਪਣੇ ਫਰਜ਼ ਤੋਂ ਰਿਟਾਇਰ ਨਹੀਂ ਹੋ ਸਕੇ। ਉਹ ਭਾਵੇਂ ਸ਼ਹੀਦ ਹੋ ਗਏ, ਆਪਣਾ ਸਰੀਰ ਛੱਡ ਗਏ, ਪਰ ਅੱਜ ਵੀ ਉਹਨਾਂ ਦੇ ਵੱਲੋਂ ਸਰਹੱਦ ਤੇ ਉਸੇ ਤਰੀਕੇ ਨਾਲ ਡਿਊਟੀ ਕੀਤੀ ਜਾਂਦੀ ਹੈ। ਤਾਂ ਫੌਜ ਸਿਰਫ ਇੱਕ ਨੌਕਰੀ ਨਹੀਂ ਹੁੰਦੀ, ਉਹ ਇੱਕ ਜ਼ਿੱਦ ਹੁੰਦੀ ਹੈ ਦੇਸ਼ ਲਈ ਕੁਝ ਕਰ ਗੁਜ਼ਰਨ ਦੀ। ਤੇ ਬਾਬਾ ਹਰਭਜਨ ਸਿੰਘ ਅੱਜ ਵੀ ਆਪਣਾ ਉਹ ਫਰਜ਼ ਨਿਭਾ ਰਹੇ ਨੇ, ਅੱਜ ਵੀ ਆਪਣੇ ਫਰਜ਼ ਤੋਂ ਰਿਟਾਇਰ ਨਹੀਂ ਹੋ ਸਕੇ ਨੇ। ਤਾਂ ਅੱਜ ਕੂਕਾ ਪਿੰਡ ਪਹੁੰਚੇ ਹਾਂ, ਉਹਨਾਂ ਦੇ ਘਰ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਤੇ ਨਾਲ ਹੀ ਉਹਨਾਂ ਦੇ ਪਿੰਡ ਵਾਲਿਆਂ ਦੇ ਨਾਲ, ਉਹਨਾਂ ਦੇ ਘਰ ਵਾਲਿਆਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਇਹੀ ਉਹ ਪਿੰਡ ਹੈ ਜਿਸ ਪਿੰਡ ਦੇ ਵੱਲੋਂ ਬਹੁਤ ਸਾਲ ਪਹਿਲਾਂ ਇੱਕ ਆਪਣਾ ਪੁੱਤ ਦਿੱਤਾ ਗਿਆ ਸੀ ਫੌਜ ਨੂੰ, ਜੋ ਅੱਗੇ ਚੱਲ ਕੇ ਫੌਜ ਦੇ ਵਿੱਚ ਅਮਰ ਪਹਿਰੇਦਾਰ, ਦੇਸ਼ ਦਾ ਰੱਖਿਅਕ ਬਣ ਗਿਆ। ਤਾਂ ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਰਡਰ ਤੇ ਡਿਊਟੀ ਕਰਦਾ ਹਰ ਇੱਕ ਜਵਾਨ ਕਦੇ ਵੀ ਆਪਣੇ ਸਾਹਾਂ ਦੀ ਗਿਣਤੀ ਨਹੀਂ ਕਰਦਾ, ਉਹ ਆਪਣੇ ਆਖਰੀ ਦਮ ਤੱਕ ਦੇਸ਼ ਦੀ ਰੱਖਿਆ ਲਈ ਲੜਦਾ ਰਹਿੰਦਾ ਹੈ। ਪਰ ਪੰਜਾਬ ਰੈਜੀਮੈਂਟ ਦਾ ਇੱਕ ਅਜਿਹਾ ਵੀ ਜਵਾਨ ਹੈ ਜੋ ਸ਼ਹੀਦ ਹੋਣ ਤੋਂ ਬਾਅਦ ਵੀ ਬਾਰਡਰ ਤੇ ਡਿਊਟੀ ਕਰ ਰਿਹਾ ਹੈ। ਬਾਬਾ ਹਰਭਜਨ ਸਿੰਘ ਦਾ ਨਾਮ ਸੁਣ ਕੇ ਜਿਹੜੀਆਂ ਸਿੱਕਮ ਦੀਆਂ ਬਰਫੀਲੀਆਂ ਪਹਾੜੀਆਂ ਨੇ, ਉਹ ਅੱਜ ਵੀ ਉਹਨਾਂ ਨੂੰ ਸਲਾਮ ਕਰਦੀਆਂ ਨੇ। ਅੱਜ ਕਪੂਰਥਲਾ ਉਹਨਾਂ ਦੇ ਪਿੰਡ ਪਹੁੰਚੇ ਹਾਂ, ਕਿਉਂਕਿ ਕਪੂਰਥਲਾ ਦੇ ਵਿੱਚ ਉਹ ਪੈਦਾ ਹੋਏ ਸੀ। ਅੱਜ ਉਹਨਾਂ ਦੇ ਘਰ ਦੇ ਵਿੱਚ ਬੈਠੇ ਹਾਂ। ਇਹ ਉਹੀ ਘਰ ਹੈ ਜਿੱਥੋਂ ਉਹ ਫੌਜ ਦਾ ਸੁਪਨਾ ਲੈ ਕੇ ਸਿੱਕਮ ਗਏ ਸੀਗੇ ਤੇ ਅੱਜ ਵੀ ਸ਼ਹੀਦ ਹੋਣ ਤੋਂ ਬਾਅਦ ਉਸ ਸ਼ਹੀਦ ਜਵਾਨ ਦੀ ਰੂਹ ਉੱਥੇ ਡਿਊਟੀ ਕਰਦੀ ਹੈ, ਗਸ਼ਤ ਕਰਦੀ ਹੈ ਤੇ ਨਾਲ ਹੀ ਜਿਹੜੇ ਵੀ ਭਟਕੇ ਹੋਏ ਫੌਜੀ ਨੇ ਉਹਨਾਂ ਨੂੰ ਰਾਹ ਦਿਖਾਉਂਦੀ ਹੈ। ਤਾਂ ਉਹਨਾਂ ਦਾ ਪਰਿਵਾਰ ਸਾਡੇ ਨਾਲ ਮੌਜੂਦ ਹੈ। ਬਾਪੂ ਜੀ,
ਹਾਂਜੀ।
ਅ- ਇੱਥੇ ਤੁਹਾਡੇ ਨਾਲ ਬਚਪਨ ਬੀਤਿਆ ਹਨਾ, ਤੁਸੀਂ ਭਰਾ ਉਹਨਾਂ ਦੇ?
ਹਾਂਜੀ ਹਾਂਜੀ।
ਤੇ ਕਿਵੇਂ ਦਾ ਬਚਪਨ ਰਿਹਾ?
ਬਚਪਨ ਤਾਂ ਬਹੁਤ ਵਧੀਆ ਸੀ ਉਹਨਾਂ ਦਾ, ਕੋਈ ਅੰਤ ਨਹੀਂ। ਵਧੀਆ ਬੰਦੇ ਹਨ, ਕਿਸੇ ਨਾਲ ਕੋਈ ਲੜਾਈ ਨਹੀਂ, ਕੋਈ ਪੜ੍ਹਾਈ ਨਹੀਂ, ਕੋਈ ਕਿਸੇ ਨਾਲ ਚੰਗੀ ਨਹੀਂ ਮੰਦੀ ਨਹੀਂ।
ਹੂੰ।
ਅਤੇ ਹੱਸਮੁੱਖ ਸਨ, ਵਧੀਆ ਬੰਦੇ ਹਨ।
ਕਿੰਨੇ ਭੈਣ ਭਰਾ ਸੀ ਤੁਸੀਂ?
ਅਸੀਂ ਦੋ ਹੀ ਹਾਂ।
ਹਾਂਜੀ।
ਮੇਰੇ ਤੋਂ ਵੱਡਾ ਸੀ ਇਹ ਤਿੰਨ ਸਾਲ।
ਹੂੰ।
ਅਤੇ ਜੋ ਉੱਜੜ ਕੇ ਆਏ ਹਾਂ ਇੱਥੋਂ, ਉਦੋਂ ਇਹ ਸਾਲ ਦੇ ਹਨ ਪਾਕਿਸਤਾਨ 'ਚ।
ਹਾਂਜੀ। ਹੂੰ।
ਅਤੇ ਮੇਰਾ ਇਹਨਾਂ ਨਾਲੋਂ ਤਿੰਨ ਸਾਲ ਮੈਂ ਛੋਟਾ।
ਤੇ ਸ਼ੁਰੂ ਤੋਂ ਹੀ ਉਹਨਾਂ ਦੇ ਮਨ ਦੇ ਵਿੱਚ ਸੀ ਵੀ ਮੈਂ ਫੌਜ ਦੇ ਵਿੱਚ ਭਰਤੀ ਹੋਣਾ ਹੈ?
ਨਹੀਂ, ਇਹ ਗੱਲ ਬਾਰੇ ਨਹੀਂ ਪਤਾ।
ਹੂੰ।
ਉਦੋਂ ਔੜ ਲੱਗ ਗਈ ਬੜੀ ਅਤੇ ਮਕਈਆਂ ਸੁੱਕ ਗਈਆਂ।
ਹੂੰ।
ਅਤੇ ਬੰਦੇ ਕਹਿਣ ਲੱਗੇ ਤੂੰ ਐਵੇਂ ਹੀ ਭਜਨ ਇੱਥੇ ਇਹ ਕੀ ਪਿਆ, ਬਰਾਨਾਂ ਪੈਲੀਆਂ ਨੇ, ਇੱਥੇ ਕਿਹੜੇ ਕੁਛ ਕੁਛ ਹੁੰਦਾ, ਤੂੰ ਭਰਤੀ ਹੋ ਜਾ, ਵੇਖ ਲੈ।
ਹੂੰ। ਹੂੰ।
ਇਹ ਫਿਰ ਨਡਾਲੇ ਭਰਤੀ ਖੁੱਲ੍ਹੀ ਸੀ ਅਤੇ ਫਿਰ ਉੱਥੇ ਚਾਰ ਜਣੇ ਗਏ ਹਨ ਸਾਡੇ ਬਰੋਂ ਵੱਲੋਂ।
ਹੂੰ।
ਇਹ ਚਾਰੇ ਹੀ ਭਰਤੀ ਹੋ ਗਏ ਹਨ।
ਹੂੰ।
ਕਦੋਂ ਭਰਤੀ ਹੋਏ ਸੀ ਤੇ ਕਦੋਂ ਜਿਹੜੀ ਮੰਦਭਾਗੀ ਖਬਰ ਆਉਂਦੀ ਹੈ ਫਿਰ ਤੁਹਾਡੇ ਤੱਕ ਪਹੁੰਚਦੀ ਹੈ?
ਬਸ ਦੋ ਕੁ ਸਾਲ ਢਾਈ ਨੌਕਰੀ ਕੀਤੀ, ਦੋ ਸਾਲ ਹੀ ਛੁ ਦੋ ਕੁ ਵਾਰੀ ਛੁੱਟੀਆਂ ਆਇਆ, ਇੱਕ ਵਾਰੀ ਰੰਗੂਟੀ ਦੀ, ਇੱਕ ਵਾਰੀ ਮਗਰੋਂ।
ਹੂੰ ਹੂੰ
ਅਤੇ ਫਿਰ ਸਰੀਰ ਵਿੱਚ ਨਹੀਂ ਤਾਂ ਉਸ ਤਰ੍ਹਾਂ ਫਿਰ ਆਉਂਦਾ ਰਿਹਾ ਛੁੱਟੀ।
ਹੂੰ।
ਹਾਂ।
ਆਖਰੀ ਵਾਰ ਮੁਲਾਕਾਤ ਯਾਦ ਆਉਂਦੀ ਹੈ ਤੁਹਾਨੂੰ? ਆਖਰੀ ਵਾਰ ਜਦੋਂ ਮਿਲ ਕੇ ਗਏ ਸੀਗੇ, ਕੀ ਕਹਿ ਕੇ ਗਏ ਸੀ?
ਹਾਂਜੀ ਹਾਂਜੀ, ਮੁਲਾਕਾਤ ਤਾਂ ਆਉਂਦੀ ਹੈ, ਯਾਦ ਤਾਂ ਆਉਂਦੇ ਆ ਨਾ, ਜਿਹੜਾ ਘਰ ਜੀਅ ਜਾਂਦਾ ਹੈ ਅਤੇ ਨਾਲੇ ਜੀਆਂ ਦੀ ਵੀ ਕਮੀ ਸੀ ਨਾ,
ਹੂੰ ਹੂੰ।
ਇਸ ਕਰਕੇ।
ਜੀਆਂ ਦੀ ਕਮੀ ਕਿਉਂ ਸੀ ਬਾਪੂ ਜੀ?
ਜੋ ਛੁੱਟੀ ਆਉਂਦਾ ਸੀ ਇਹ ਅਤੇ ਮੈਂ ਇੱਥੇ ਵਾਹੀ ਕਰਦਾ ਹਾਂ, ਮੇਰੇ ਕੋਲ ਜਦੋਂ ਛੁੱਟੀ ਆਇਆ ਤਾਂ ਮੈਨੂੰ ਸਾਨੂੰ ਨਹੀਂ ਪਤਾ ਵੀ ਮੈਂ ਕੋਈ ਹਨੇਰਾ ਪੈ ਗਿਆ ਅਤੇ ਪੱਠੇ ਲੈ ਕੇ ਲੱਗਾ, ਮਤਲਬ ਇਹ ਕੱਪੜੇ ਕੁੱਪੜੇ ਲਾਹ ਕੇ ਅੱਗੋਂ ਮੇਰੀ ਪੰਡ ਚੁੱਕੀ।
ਹੂੰ ਹੂੰ ਹੂੰ। ਤੇ ਹੁਣ ਜਿਵੇਂ ਦੋ ਹਜ਼ਾਰ ਛੇ ਤੱਕ ਕਹਿੰਦੇ ਸਮਾਨ ਆਉਂਦਾ ਰਿਹਾ, ਹੁਣ ਸਮਾਨ ਨਹੀਂ ਆਉਂਦਾ ਉਹਨਾਂ ਦਾ?
ਨਹੀਂ, ਪਹਿਲਾਂ ਆਉਂਦਾ ਰਿਹਾ ਛੁੱਟੀ ਅਤੇ ਹੁਣ ਵੀ ਗੁਪਤ ਆਉਂਦਾ।
ਹੂੰ ਹੂੰ
ਅੱਗੇ ਆਕੂ ਜਿਵੇਂ ਪਹਿਲਾਂ ਗੁਪਤ ਆਉਂਦਾ ਸੀ,
ਹੂੰ
ਹੁਣ ਆਉਂਦਾ, ਮਹੀਨੇ ਕੁ ਦੀ ਛੁੱਟੀ ਆਉਂਦੇ ਨੇ ਉੱਥੇ। ਇਹਨੂੰ ਤਾਂ ਵੇਖੋ ਜੀ, ਜਿੱਥੇ ਯਾਦ ਕਰੋ ਉੱਥੇ ਹੀ ਨੇ।
ਹੂੰ
ਮੈਂ ਕੋਈ ਗੱਲ ਕਰਾਂ ਤਾਂ ਮੇਰਾ ਮੇਰੇ ਕੋਲ ਗੱਲ ਨਹੀਂ ਹੁੰਦੀ।
ਹੂੰ। ਤੁਸੀਂ ਗਏ ਸੀਗੇ ਉੱਥੇ ਜਿੱਥੇ ਉਹਨਾਂ ਦਾ ਮੰਦਿਰ ਬਣਾਇਆ ਹੋਇਆ? ਕਹਿੰਦੇ ਬੰਕਰ ਦੇ ਵਿੱਚ ਫਿਰ ਜਿੱਥੇ ਉਹ ਰਹਿੰਦੇ ਸੀਗੇ ਉੱਥੇ ਉੱਥੇ ਮੰਦਿਰ ਬਣਾਇਆ ਹੋਇਆ, ਤੇ ਤੁਸੀਂ ਗਏ ਹੋ ਉੱਥੇ?
ਅਸੀਂ ਤਾਂ ਉੱਥੇ ਬੜੀ ਵਾਰੀ ਗਏ ਹਾਂ।
ਹੂੰ
ਜਦੋਂ ਇੱਕ ਵਾਰੀ ਪਹਿਲਾਂ ਪਹਿਲਾਂ ਗਈ ਸੀ, ਗਿਆ ਹਾਂ ਅਸੀਂ, ਮੇਰੀ ਮਾਤਾ ਸੀ ਨਾਲ ਗਈ ਅਤੇ ਮੈਂ ਹਾਂ, ਦੋਵੇਂ ਜਣੇ ਗਏ ਹਾਂ ਅਸੀਂ। ਉਦੋਂ ਕਹਿਣ ਲੱਗੇ ਵੀ ਅਸੀਂ ਜਦੋਂ ਪਹਿਲਾਂ ਤੁਰ ਗਏ ਉਦੋਂ ਬਰਫ਼ ਬੜੀ ਪੈਂਦੀ ਸੀ ਨਾ, ਚੇਤਰ ਦੇ ਮਹੀਨੇ 'ਚ ਗਿਆ ਹਾਂ।
ਹੂੰ
ਕਹਿਣ ਲੱਗੇ ਵੀ ਹੁਣ ਉੱਥੇ ਦਰਸ਼ਨ ਜਿਹੜੇ ਨੇ ਅਜੇ ਨਹੀਂ ਹੋ ਸਕਦੇ, ਤੁਹਾਨੂੰ ਟਾਈਮ ਲੱਗਣਾ।
ਹੂੰ
ਅਸੀਂ ਕਿਹਾ ਵੀ ਸਾਡੇ ਤਾਂ ਪਿੱਛੇ ਜ਼ਿਮੀਂਦਾਰਾ ਵੀ ਹੈਗਾ, ਮਾੜਾ ਮੋਟਾ ਡੰਗਰ ਡੁੰਗਰ ਵੀ ਨੇ ਅਤੇ ਅਸੀਂ ਤਿੰਨੇ ਦਿਨ ਨਹੀਂ ਰਹਿ ਸਕਦੇ।
ਹੂੰ
ਉਹਨਾਂ ਵੱਲ ਸੜਕ ਜਿਹੜੀ ਸਫਾਈ ਕਰਨੀ ਸ਼ੁਰੂ ਕਰ ਦਿੱਤੀ ਬਰਫ਼ ਦੀ।
ਹੂੰ।
ਉਹ ਫਿਰ ਸਫਾ ਸਫਾਈ ਕਰਕੇ ਫਿਰ ਸਾਨੂੰ ਦਰਸ਼ਨ ਕਰਾਏ।
ਤੁਹਾਡੇ ਨਾਲ ਗੱਲਾਂ ਵੀ ਕਰਦੇ ਆ?
ਕਰਦੇ ਨੇ ਗੱਲਾਂ।
ਹੂੰ। ਕੀ ਕੀ ਕਿਹਾ ਸੀ ਉਹਨਾਂ ਨੇ?
ਇਹ ਜਦੋਂ ਉਹ ਇਹ ਗੱਲ ਮੇਰੀ ਇੱਕ ਵਾਰੀ ਹੋਈ ਉੱਥੇ ਫੌਜ 'ਚ ਇਸ ਤਰ੍ਹਾਂ ਜਿਵੇਂ ਗੱਲ ਹੁੰਦੀ ਸਿੱਧੀ।
ਹੂੰ ਹੂੰ ਹੂੰ
ਉੱਥੇ ਮੈਨੂੰ ਆਖਦਾ ਵੀ ਰਤਨ ਸਿਆਂ, ਮੇਰੀ ਯੂਨਿਟ ਨਾਲ ਤੂੰ ਗੱਲਬਾਤ ਕਰ ਲਏਗਾ ਨਾ
ਹੂੰ
ਅਤੇ ਮੇਰੀ ਯੂਨਿਟ ਦਾ ਸਤਿਕਾਰ ਕਰਨਾ।
ਹੂੰ
ਅਤੇ ਮੇਰਾ ਨਾ ਮਨ ਭਰ ਗਿਆ, ਮੈਂ ਅੱਗੋਂ ਗੱਲ ਨਹੀਂ ਫਿਰ ਕਰ ਸਕਿਆ, ਮੈਂ ਉਹਦੇ ਨਾਲ ਗੱਲ ਕਰ ਹੀ ਨਹੀਂ ਸਕਿਆ।
ਹੂੰ
ਫਿਰ ਮੈਨੂੰ ਆਂਦਾ ਵੀ ਯੂਨਿਟ ਇਕੱਠੀ ਹੋ ਗਈ ਏ ਗੁਰਦੁਆਰੇ ਹਾਲ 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 ਥੱਲੇ, ਅਤੇ ਦੋਨੋਂ ਦੋ ਜਵਾਨ ਲੈਣ ਵਾਸਤੇ ਆ ਰਹੇ ਨੇ।
ਹੂੰ ਹੂੰ
ਅਤੇ ਉਹ ਫਿਰ ਇਹਨਾਂ ਨੂੰ ਮੈਂ ਦੱਸਣਾ ਹੀ ਆ ਪਿਆ ਜੇ।
ਹੂੰ
ਮੈਂ ਕਿਹਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਲਬਾਤ ਹੋਈ ਹੈ, ਅਤੇ ਇਹ ਕਹਿੰਦਾ ਵੀ ਕੋਈ ਨਹੀਂ, ਬਲਜਿੰਦਰ ਕਹਿ ਬਲਜਿੰਦਰ ਸਿੰਘ ਕਹਿੰਦਾ ਕੋਈ ਨਹੀਂ ਮੈਂ ਕਰ ਲਾਂਗਾ ਗੱਲ।
ਹੂੰ ਹੂੰ
ਦੋ ਸਾਡੇ ਨਾਲ ਬਰਾਊਂ ਵਾਲੂ ਹਨ, ਸਾਡੇ ਆਪਣੇ ਸ਼ਰੀਕ ਹੀ ਹਨ।
ਹੂੰ
ਅਤੇ ਇਹ ਫਿਰ ਇਹ ਆਂਦਾ ਕੋਈ ਨਹੀਂ, ਮੈਂ ਕਰ ਲਾਂਗਾ।
ਹੂੰ।
ਅਜੇ ਇਹਨਾਂ ਨੂੰ ਦੱਸਣਾ ਹੀ ਆ ਪਿਆ ਤੇ ਦੋ ਜਵਾਨ ਆ ਗਏ ਲੈਣ ਵਾਸਤੇ, ਬਾਬਾ ਜੀ ਤੁਹਾਨੂੰ ਯੂਨਿਟ ਨੇ ਮਿਲਣਾ ਤੇ ਆਓ ਚੱਲੀਏ।
ਹੂੰ। ਹੂੰ।
ਤੇ ਅਸੀਂ ਤਰਿਆਰ ਸਾਂ, ਪਟਨਾ ਸਾਹਿਬ ਜਾਣਾ ਸੀ ਅੱਗੇ, ਤਰਿਆਰ ਸਾਂ ਅਸੀਂ।
ਹੂੰ।
ਉਹ ਫਿਰ ਅਸੀਂ ਤੁਰ ਪਏ, ਉਦੋਂ ਹੀ ਉਤਨਾ ਹੀ ਫਿਰ ਤੁਰ ਪਏ ਤੇ ਉੱਤੇ ਚੜ੍ਹ ਕੇ ਹੁਕਮਨਾਮਾ ਲਿਆ ਇਹਨੇ। ਉੱਤੇ ਚਾਹ ਪਾਣੀ ਆ ਗਿਆ, ਥੱਲੇ ਉਤਰੇ।
ਹੂੰ।
ਫਿਰ ਬਾਬਾ ਜੀ ਦੇ ਫਿਰ ਜਲਕਾਰੇ ਤੇ ਜਲਕਾਰੇ ਛੱਡੇ ਉਹਨਾਂ।
ਹੂੰ।
ਬਾਬਾ ਜੀ ਦੀ ਉੱਥੇ ਇੱਜ਼ਤ ਮਾਨ ਤੇ ਕੋਈ ਅੰਤ ਹੀ ਨਹੀਂ ਤੇ।
ਬਹੁਤ ਸਤਿਕਾਰ ਹੈ।
ਬਾਪੂ ਜੀ, ਉੱਨੀ ਸੌ ਅਠਾਹਠ ਦੇ ਵਿੱਚ ਸ਼ਹੀਦ ਹੋਏ ਸੀ ਹਨਾ, ਤੁਹਾਨੂੰ ਕਦੋਂ ਪਤਾ ਲੱਗਿਆ ਵੀ ਉਹ ਹੁਣ ਵੀ ਹੈਗੇ ਨੇ?
ਸਾਨੂੰ ਉਦੋਂ ਸਾਨੂੰ ਨਹੀਂ ਉਦੋਂ ਨਹੀਂ ਪਤਾ ਲੱਗਾ, ਫਿਰ ਥੋੜ੍ਹੇ ਦਿਨਾਂ 'ਚ ਪਿੱਛੋਂ ਸਹਿੰਦੇ ਸਹਿੰਦੇ ਫਿਰ ਪਤਾ ਲੱਗ ਗਿਆ।
ਹੂੰ।
ਫਿਰ ਤੇ ਫਿਰ ਤੇ ਕੋਈ ਗੱਲ ਹੀ ਨਹੀਂ ਰਹੀ।
ਹੂੰ। ਅ, ਫੌਜ ਚੋਂ ਦੱਸਿਆ ਗਿਆ ਸੀ ਜਾਂ ਫਿਰ ਘਰੋਂ ਕਿਸੇ ਦੇ ਵੱਲੋਂ ਦੱਸਿਆ ਗਿਆ ਸੀ?
ਨਹੀਂ ਨਹੀਂ, ਘਰੋਂ ਇੱਥੋਂ ਕਿਸੇ ਨੂੰ ਕਿਹਨੂੰ ਪਤਾ ਲੱਗਣਾ ਸੀ, ਫੌਜੀਆਂ ਕੋਲੋਂ ਪਤਾ ਲੱਗਦਾ ਸੀ।
ਹੂੰ।
ਹਾਂ, ਫੌਜੀ ਆਉਂਦੇ ਹਨ ਜਿਹੜੇ ਉਹ ਇਲਾਕੇ ਦੇ ਰਹਿ ਕੇ ਆਏ ਹੁੰਦੇ ਹਨ, ਜਿਹੜੇ ਲਾਗੇ ਦੇ ਹਨ, ਫਿਰ ਉਹ ਆਉਂਦੇ ਹਨ।
ਹੂੰ। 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 ਨਹੀਂ, ਜਿਵੇਂ ਉਹ ਸ਼ਹੀਦ ਹੋਏ ਸੀ, ਉਸ ਤੋਂ ਬਾਅਦ ਕਿਵੇਂ ਤੁਹਾਨੂੰ ਪਤਾ ਲੱਗਿਆ ਵੀ ਉਹਨਾਂ ਦੀ ਮੌਜੂਦਗੀ ਹੈਗੀ ਹੈ?
ਅਤੇ ਹੁਣ ਤਾਂ ਸਾਨੂੰ ਪਤਾ ਤਾਂ ਇਸ ਤਰ੍ਹਾਂ ਲੱਗਾ ਨਾ ਵੀ ਸਾਡੀ ਮਾਤਾ ਆਂਦੀ ਹੈ ਵੀ ਭਜਨ ਆਵਾਜ਼ਾਂ ਮਾਰਦਾ ਵੀ ਮੈਂ ਛੁੱਟੀ ਜਾਂਦਾ ਵਾਂ ਦੋ ਮਹੀਨੇ ਦੀ, ਤੁਸੀਂ ਤਾਂ ਅੰਦਰ ਵੜ ਕੇ ਸੌਂ ਜਾਂਦੇ ਹੋ ਅਤੇ ਮੇਰਾ ਜਿਹੜਾ ਨਾ ਕਮਰਾ ਲਾਗੇ ਛੱਤ ਛੱਤੋਂ।
ਹੂੰ। ਹੂੰ।
ਮੈਂ ਕਿਹਾ ਮਾਤਾ ਤੂੰ ਜੀ ਕਰਦੀ ਰਹਿੰਦੀ ਹੈ ਅਤੇ ਮੇਰੇ ਨਾਲ ਗੱਲ ਕਰੇਗਾ ਤਾਂ ਮੈਂ ਆਪੇ ਛੱਤ ਲਾਂਗਾ, ਛੱਤ ਦਿਆਂਗਾ।
ਹੂੰ। ਹੂੰ।
ਉਹ ਫਿਰ ਨਾ ਉੱਦਣ ਹੀ ਰਾਤ ਫਿਰ ਚਾਰ ਵਜੇ ਤੋਂ ਪਹਿਲਾਂ ਹੀ ਮੇਰੇ ਕੋਲ ਆ ਗਏ ਅਤੇ ਮੈਨੂੰ ਆਂਦੇ ਨੇ, ਮੇਰੇ ਨਾਲ ਜੱਫੀ ਪਾ ਕੇ ਸੌਂ ਗਏ ਅਤੇ ਲੰਮੇ ਪੈ ਗਏ ਅਤੇ ਬੜੇ ਹੱਸੇ ਖਿੜਖੜਾ ਮਾਰ ਕੇ।
ਹੂੰ।
ਕਹਿੰਦਾ ਹੁਣ ਖੁਸ਼ ਏਂ?
ਹੂੰ।
ਉਹ ਫਿਰ ਮੈਨੂੰ ਫਿਰ ਨੀਂਦਰ ਕਿੱਥੇ ਪਵੇ, ਮੈਂ ਕਦੀ ਉੱਠ ਕੇ ਬਹਿ ਜਾਵਾਂ, ਕਦੀ ਲੰਮਾ ਪੈ ਜਾਂ ਹੈ ਨਾ।
ਹੂੰ।
ਅਤੇ ਉਹ ਫਿਰ ਭਾਈ ਬੋਲ ਪਿਆ ਅਤੇ ਫਿਰ ਮੈਂ ਡੰਗਰਾਂ ਨੂੰ ਬੰਨੇ ਕੱਢੇ, ਪੱਠੇ ਪਾਏ ਡੰਗਰਾਂ ਨੂੰ, ਪੱਠੇ ਪੁੱਠੇ ਪਾ ਕੇ ਅਤੇ ਢਾਹਣਾ ਸ਼ੁਰੂ ਕਰ ਦਿੱਤਾ ਕਮਰਾ ਡੰਗਰਾਂ ਦਾ।
ਹੂੰ।
ਉਹ ਫਿਰ ਇੱਥੋਂ ਦਾ ਕੱਚਾ ਪਾਇਆ ਸੀ, ਉਹ ਸਾਡਾ ਹੀ ਇਕੱਲਾ ਘਰ ਸੀ ਅਤੇ ਜਾਂ ਦੋ ਘਰ, ਇੱਕ ਇੱਧਰ ਸੀ ਸਾਡੇ ਚੜ੍ਹਦੇ ਬੰਨੇ ਵੱਲ। ਜਿਹੜਾ ਬੁੱਢਾ ਕੋਈ ਲੰਘਿਆ ਆਖੇ ਵੀ ਇਹ ਤੂੰ ਰਤਨ ਸਿਆਂ ਇਹ ਮਾੜਾ ਕੰਮ ਕਰਨ ਲੱਗਾ, ਡੰਗਰਾਂ ਨੂੰ ਸਿਆਲ 'ਚ ਮਾਰਨੇ ਨੇ। ਮੈਂ ਕਿਹਾ ਇਹ ਡੰਗਰ ਤਗੜੇ ਨੇ, ਖਲੋਂਦੇ ਨਹੀਂ, ਟੱਕਰਾਂ ਮਾਰਦੇ ਨੇ ਅੰਦਰ। ਹੋਰ ਕੀ ਕਹਿਣਾ ਸੀ, ਹੈਗੇ ਵੀ ਡੰਗਰ ਤਗੜੇ ਹਨ।
ਹੂੰ।
ਉਹ ਕਹਿਣ ਲੱਗੇ ਨਹੀਂ ਅਜੇ ਤੱਕ ਤੇ ਸਿਆਲ ਆਉਣਾ, ਅਜੇ ਕੱਤੇ ਨੇ ਅਤੇ ਕੋਰਾ ਵੀ ਪੈਂਦਾ, ਬੱਦਲ ਛੱਦਲ ਵੀ ਪੈਂਦੇ ਨੇ ਅਤੇ ਡੰਗਰਾਂ ਦਾ ਫਿਰ ਮਾੜਾ ਹਾਲ ਹੈ। ਮੈਂ ਕਿਹਾ ਨਹੀਂ ਕੋਈ ਗੱਲ ਨਹੀਂ, ਚੁੱਲ੍ਹਾ ਸੁਆ ਛੱਡਾਂਗੇ, ਦੇ ਦਿਆ ਕਰਾਂਗੇ ਉੱਤੇ। ਅਸੀਂ ਇਹ ਨਹੀਂ ਗੱਲ ਦੱਸਦੇ ਨਾ, ਫਿਰ ਲੋਕੀ ਮਖੌਲ ਕਰਦੇ ਨੇ ਨਾ।
ਹੂੰ।
ਉਹ ਫਿਰ
ਲੋਕਾਂ ਨੇ ਪਹਿਲਾਂ ਪਹਿਲਾਂ ਮਖੌਲ ਵੀ ਕੀਤਾ?
ਨਹੀਂ ਕਰਦੇ ਨੇ, ਅਸੀਂ ਪਹਿਲਾਂ ਗੱਲ ਹੀ ਨਹੀਂ ਕੀਤੀ ਨਾ।
ਹੂੰ।
ਆਹੋ, ਅਤੇ ਉਹ ਫਿਰ ਜਦੋਂ ਇਹ ਗੱਲਬਾਤ ਹੋਈ, ਫਿਰ ਮੈਂ ਢਾਹਣਾ ਸ਼ੁਰੂ ਕਰ ਦਿੱਤਾ। ਫਿਰ ਦੋ ਗੱਡੇ ਮੈਂ ਬਰਾਊਂ ਵੱਲੋਂ ਲਏ, ਇੱਕ ਆਪਣਾ ਲਿਆ, ਤਿੰਨ ਹਜ਼ਾਰ ਇੱਟਾਂ ਦੀ।
ਹੂੰ।
ਅਗਲੇ ਦਿਨ ਫਿਰ ਤਿੰਨ ਹਜ਼ਾਰ ਇੱਟਾਂ ਦੀ। ਕੁਝ ਇੱਥੇ ਹਨ ਨੀਆਂ ਨੂਈਆਂ ਪਾ ਕੇ ਦੋ ਗਾਡਰ ਦਾ ਕਮਰਾ ਬਣਾ ਦਿੱਤਾ।
ਹੂੰ।
ਇਸ ਤਰ੍ਹਾਂ ਫਿਰ ਅਸੀਂ ਬੈੱਡ ਲਾ ਦਿੱਤਾ ਉਹ ਕਮਰੇ 'ਚ।
ਹੂੰ।
ਅਗਲੇ ਸਾਲ ਫਿਰ ਗੱਡੀ ਆਣ ਖਲੋਤੀ ਬੂਹੇ ਅੱਗੇ ਵੀ ਬਾਬਾ ਜੀ ਛੁੱਟੀ ਆਏ ਨੇ ਅਤੇ ਬੂਹਾ ਦਰਵਾ ਗੇਟ ਖੋਲ੍ਹੋ।
ਅੱਛਾ।
ਅਸੀਂ ਫਿਰ ਗੇਟ ਖੋਲ੍ਹਿਆ, ਗੱਡਾ ਗੁੱਡਾ ਅੰਦਰ ਹੀ ਵੜਦਾ ਸੀ ਨਾ ਅੱਗੇ। ਪਹਿਲਾਂ ਸਾਡੇ ਆਹ ਲੁੱਕ ਦੇ ਕਮਰੇ ਹਨ ਅਤੇ ਆਹ ਸਾਰਾ ਵਿਹੜਾ ਵਿਹਲਾ ਸੀ।
ਹੂੰ।
ਉਹ ਫਿਰ ਅਸੀਂ ਕਿਹਾ ਵੀ ਅੰਦਰ ਵਾੜ ਲਓ। ਫਿਰ ਉਹ ਅੰਦਰ ਵਾੜੀ ਗੱਡੀ। ਫਿਰ ਉੱਥੇ ਜਿੱਥੇ ਪਹਿਲਾਂ ਕਮਰਾ ਛੱਤਿਆ ਸੀ, ਜਿਵੇਂ ਬੈੱਡ ਸੀ ਉੱਥੇ, ਫਿਰ ਮੈਂ ਕਿਹਾ ਤੁਸੀਂ ਬਾਬੇ ਦਾ ਸਮਾਨ ਉੱਥੇ ਫਿਰ ਰੱਖ ਦਿੱਤਾ।
ਅੱਛਾ, ਸਮਾਨ ਕਿਵੇਂ ਆਉਂਦਾ ਸੀਗਾ? ਕੌਣ ਕੌਣ ਲੈ ਕੇ ਆਉਂਦਾ ਸੀ?
ਫੌਜੀ ਲੈ ਕੇ ਆਉਂਦੇ ਹਨ ਉੱਥੋਂ, ਉਦੋਂ ਫੌ ਜਿਹੜੀ ਯੂਨਿਟ ਉੱਥੇ ਹੁੰਦੀ ਸੀ ਅਤੇ ਸੇਵਾਦਾਰ ਉਹ ਹੀ ਲੈ ਕੇ ਆਉਂਦੇ ਹਨ।
ਹਾਂ। ਹੂੰ।
ਆਹੋ,
ਅੱਛਾ, ਤੁਸੀਂ ਹੁਣ ਤੁਹਾਡੀ ਇੱਕ ਦੋ ਵਾਰੀ ਗੱਲ ਹੋਈ ਹੈ ਕਦੇ, ਉਸ ਤੋਂ ਬਾਅਦ ਵੀ ਕਦੇ ਗੱਲ ਹੋਈ ਆ?
ਗੱਲ ਆਪਣੀ ਸੁਖਨੇ 'ਚ ਵੀ ਜਿਹੜੀ ਹੁੰਦੀ ਰਹੀ ਹੈ ਨਾ, ਸੱਚੀਆਂ ਟੱਲ ਹੀ ਹੁੰਦੀਆਂ ਰਹੀਆਂ ਨੇ।
ਹੂੰ। ਹੂੰ।
ਅਤੇ ਜੇ ਇਹ ਇਹ ਮੇਰੇ ਨਾਲ ਪਹਿਲੀ ਵਾਰ ਗੱਲ ਇਸ ਤਰ੍ਹਾਂ ਹੋਈ ਹੈ ਸਿੱਕਮ ਦੇ 'ਚ ਜਾ ਕੇ, ਜਿਹੜੀ ਤੁਹਾਨੂੰ ਅੱਗੇ ਦੱਸੀ ਮੈਂ।
ਹੂੰ। ਹੂੰ। ਹੂੰ।
ਹਾਂਜੀ।
ਵੀਰੇ, ਅ, ਤੁਹਾਡੇ ਤੋਂ ਜਾਣਨਾ ਚਾਹੂੰਗੀ ਕਿ ਐਦਾਂ ਕਿਹਾ ਜਾਂਦਾ ਵੀ ਦੋ ਹਜ਼ਾਰ ਛੇ 'ਚ ਉਹਨਾਂ ਨੂੰ ਰਿਟਾਇਰ ਕਰਤਾ ਸੀ ਤੇ ਸਮਾਨ ਉਸ ਤੋਂ ਬਾਅਦ ਆਉਣਾ ਬੰਦ ਹੋ ਗਿਆ ਸੀ, ਉਸ ਤੋਂ ਬਾਅਦ ਨਹੀਂ ਆਉਂਦਾ ਸਮਾਨ, ਗੁਪਤ ਰੂਪ ਦੇ ਵਿੱਚ ਸਮਾਨ ਆਉਂਦਾ।
ਹਾਂਜੀ, ਬਾਬਾ ਜੀ ਦੀ ਦੋ ਹਜ਼ਾਰ ਛੇ ਦੇ ਵਿੱਚ ਬਾਬਾ ਜੀ ਦੇ ਮਾਤਾ ਜੀ ਐਕਸਪਾਇਰ ਹੋਏ ਸੀ।
ਹੂੰ।
ਅਸੀਂ ਵੀ ਉਹਨਾਂ ਨੂੰ ਕਿਹਾ ਪੁੱਛਿਆ ਸੀ ਵੀ ਤੁਸੀਂ ਹੁਣ ਬਾਬਾ ਜੀ ਨੂੰ ਛੁੱਟੀ ਜਿਵੇਂ ਅੱਗੇ ਲੈ ਕੇ ਆਉਂਦੇ ਸੀ, ਕਿਉਂ ਨਹੀਂ ਲੈ ਕੇ ਆਉਂਦੇ?
ਹੂੰ।
ਅਤੇ ਉਹ ਕਹਿੰਦੇ ਨੇ ਦੋ ਬਾਬਾ ਜੀ ਨੂੰ ਰਿਟਾਇਰ ਕਰ ਦਿੱਤਾ ਕਰ, ਪਰ ਉੱਥੇ ਉਸੇ ਤਰੀਕੇ ਦੇ ਨਾਲ ਹੀ ਉੱਥੇ ਆਰਮੀ ਦੀ ਜਿਵੇਂ ਸਿਖਲਾਈ ਚੱਲਦੀ ਹੈ ਜਦੋਂ ਬਾਬਾ ਜੀ ਛੁੱਟੀ ਆਉਂਦੇ ਸੀ, ਹੁਣ ਵੀ ਅੱਜ ਵੀ ਉੱਥੇ ਦੋ ਉਵੇਂ ਹੀ ਸਿਖਲਾਈ ਚੱਲਦੀ ਹੈ ਜਦੋਂ ਛੁੱਟੀ ਗੁਪਤ ਰੂਪ ਵਿੱਚ ਬਾਬਾ ਜੀ ਨੂੰ ਘਰ ਆਉਂਦੇ ਨੇ।
ਹੂੰ। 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 ਕਹਿੰਦੇ ਉੱਦਾਂ ਹੀ ਟਿਕਟ ਕਟਾਈ ਜਾਂਦੀ ਹੈ, ਉੱਦਾਂ ਹੀ ਇੱਕ ਜਿਹੜਾ ਡੱਬਾ ਬੁੱਕ ਕਰਾਇਆ ਜਾਂਦਾ, ਉਹਦੇ 'ਚ ਸੀਟ ਖਾਲੀ ਰੱਖੀ ਜਾਂਦੀ ਆ।
ਨਹੀਂ, ਪਹਿਲਾਂ ਜਦੋਂ ਆਉਂਦੇ ਹੁੰਦੇ ਸੀ ਉਦੋਂ ਬਾਬਾ ਜੀ ਦੀ ਸੀਟ ਮਤਲਬ ਕਿ ਖਾਲੀ ਰੱਖੀ ਜਾਂਦੀ ਸੀ, ਉਹਦੀ ਟਿਕਟ ਕੱਟੀ।
ਹੂੰ।
ਹੁਣ ਨਹੀਂ ਪਤਾ ਹੈਗਾ, ਹੁਣ ਗੁਪਤ ਰੂਪ ਵਿੱਚ ਆਉਂਦੇ ਨੇ ਅਤੇ ਮਹੀਨਾ ਉਹ ਕ ਆਰਮੀ ਵਾਲੇ ਇਹੋ ਹੀ ਕਹਿੰਦੇ ਨੇ ਵੀ ਜਿੰਨੇ ਚਿਰ ਬਾਬਾ ਜੀ ਘਰ ਨੇ ਉਨੇ ਚਿਰ ਬਾਰਡਰ ਪੂਰਾ ਸੀਲ ਰਹਿੰਦਾ, ਫੌਜ ਦੀ ਸਿਖਲਾਈ ਚੱਲਦੀ ਹੈ, ਅੱਜ ਵੀ ਚੱਲਦੀ ਹੈ।
ਹੂੰ। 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 ਹੂੰ।
ਅਤੇ ਉਸ ਤੋਂ ਬਾਅਦ ਫਿਰ ਜਦੋਂ ਬਾਬਾ ਜੀ ਵਾਪਸ ਚਲੇ ਜਾਂਦੇ ਨੇ ਅਤੇ ਉਸ ਤੋਂ ਬਾਅਦ ਫਿਰ ਜਿਹੜੀ ਆਰਮੀ ਫਿਰ ਥੱਲੇ ਆਉਂਦੀ ਹੈ।
ਹੂੰ। ਹੂੰ। ਅੱਛਾ, ਇੱਦਾਂ ਕਹਿੰਦੇ ਆ ਵੀ ਜਿਵੇਂ ਉੱਥੇ ਕੋਈ ਫੌਜੀ ਜੇ ਕੋਈ ਗਲਤੀ ਕਰ ਦੇਵੇ ਜਾਂ ਫਿਰ ਕੋਈ ਅਣਗਹਿਲੀ ਹੋ ਜਾਵੇ ਜਾਂ ਸੋ ਜਾਵੇ ਡਿਊਟੀ ਦੇ ਦੌਰਾਨ, ਤਾਂ ਉਹਨਾਂ ਨੂੰ ਵੀ ਉਹ ਉਹ ਆਪਣੀ ਮੌਜੂਦਗੀ ਦਾ ਅਹਿਸਾਸ ਕਰਵਾਉਂਦੇ ਆ।
ਹਾਂ ਹਾਂ, ਇਹ ਪਹਿਲਾਂ ਜਦੋਂ ਬਾਬਾ ਜੀ ਛੁੱਟੀ ਆਉਂਦੇ ਹੁੰਦੇ ਸੀ ਅਤੇ ਜਦੋਂ ਘਰ ਛੁੱਟੀ ਆਏ ਸੀ ਅਤੇ ਉੱਥੇ ਜਿਹੜੇ ਫੌਜੀ ਵੀਰ ਨੇ, ਜਿਹੜੇ ਮਤਲਬ ਕਿ ਪ੍ਰੋਪਰ ਜਿਹਦੀ ਡਿਊਟੀ ਹੈ ਭੋਗ ਲਵਾਉਣਾ ਤਿੰਨੇ ਟਾਈਮ ਪ੍ਰਸ਼ਾਦੇ ਦਾ, ਦੋ ਟਾਈਮ ਚਾਹ ਦਾ, ਅਤੇ ਇੱਕ ਵਾਰੀ ਉਹ ਭੋਗ ਲਵਾਉਣਾ ਭੁੱਲ ਗਏ, ਕਹਿੰਦੇ ਚੱਲ ਬਾਬਾ ਜੀ ਤਾਂ ਹੁਣ ਘਰੇ ਗਏ ਨੇ, ਅਤੇ ਬਾਬਾ ਜੀ ਨੇ ਰਾਤ ਨੂੰ ਉਠਾ ਲਏ ਉਹਨਾਂ ਨੂੰ ਬਾਰਾਂ ਵਜੇ।
ਹੂੰ। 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 ਹੂੰ।
ਫਿਰ ਫੌਜੀਆਂ ਨੇ ਬਾਰਾਂ ਵਜੇ ਉੱਠ ਕੇ ਪ੍ਰਸ਼ਾਦਾ ਤਿਆਰ ਕਰਕੇ ਭੋਗ ਲਵਾ ਕੇ ਅਤੇ ਫਿਰ ਉਹ ਸੁੱਤੇ।
ਹੂੰ। ਹੂੰ।
ਹੁਣ ਜਿਵੇਂ ਛੁੱਟੀ ਆਉਂਦੇ ਸੀਗੇ ਬਾਪੂ ਜੀ, ਤੁਹਾਨੂੰ ਕਦੇ ਅਹਿਸਾਸ ਹੋਇਆ ਇੱਥੇ ਹੋਣ ਦਾ ਘਰੇ ਕਿ ਘਰੇ ਉਹ ਆਏ ਆ ਤੇ ਇਸ ਕਮ ਜਿਹੜਾ ਕਮਰਾ ਤੁਸੀਂ ਬਣਾਇਆ ਹੈ ਤੇ ਇੱਥੇ ਕਦੇ ਤੁਹਾਨੂੰ ਅਹਿਸਾਸ ਹੋਇਆ?
ਵੇਖੋ ਜੀ, ਸਾਥ ਜੇ ਇੱਥੇ ਤੱਕ ਤਾਂ ਗੱਲਾਂ ਐਵੇਂ ਥੋੜ੍ਹੀਆਂ ਉੱਪਰ ਜਾਂਦੀਆਂ ਨੇ, ਹੈਂ, ਸਭ ਕੁਝ ਹੁੰਦਾ।
ਹੂੰ।
ਹਾਂਜੀ, ਸਾਸ ਦੇ ਜਿੱਥੇ ਉਹਨਾਂ ਨੂੰ ਯਾਦ ਕਰੋ ਉੱਥੇ ਹੀ ਹਾਜ਼ਰ ਨੇ ਸ਼ਹੀਦ ਸਿੰਘ।
ਕਹਿੰਦੇ ਵੀ ਵਾਲ ਵੀ ਮਿਲਦੇ ਸੀਗੇ ਘਰੋਂ ਬਿਸਤਰੇ 'ਚੋਂ।
ਹਾਂ, ਸ਼ਹੀਦ ਸਿੰਘ ਜਿੱਥੇ ਯਾਦ ਕਰੋ ਉੱਥੇ ਹੀ ਹਾਜ਼ਰ ਹੁੰਦੇ ਨੇ ਜੀ।
ਹੂੰ।
ਹਾਂਜੀ, ਹੁਣ ਸੰਗਤਾਂ ਨੇ ਜਿੱਥੇ ਯਾਦ ਕਰਦੀਆਂ, ਜਿੱਥੇ ਅਰਦਾਸਾਂ ਬੇਨਤੀਆਂ ਕਰਦੇ ਨੇ, ਉੱਥੇ ਜਿਹੜੇ ਸ਼ਰਧਾਵਾਨ ਨੇ, ਸੰਗਤਾਂ ਦੇ ਨਾਲ ਵੀ ਗੱਲਾਂ ਬਾਤਾਂ ਹੁੰਦੀਆਂ ਨੇ, ਜਿਹੜੇ ਸ਼ਰਧਾਵਾਨ ਨੇ, ਦਰਸ਼ਨ ਵੀ ਹੁੰਦੇ ਨੇ, ਗੱਲਾਂ ਬਾਤਾਂ ਵੀ ਹੁੰਦੀਆਂ ਨੇ।
ਹੂੰ। ਹੂੰ। ਅੱਛਾ, ਇੱਦਾਂ ਵੀ ਕਿਹਾ ਜਾਂਦਾ ਵੀ ਬਾਬਾ ਜੀ ਦੇ ਮਾਤਾ ਜੀ ਨੂੰ ਤਨਖਾਹ ਚੋਂ ਇੱਕ ਚੌਥਾਈ ਹਿੱਸਾ ਜਿਹੜਾ ਉਹ ਉਹ ਦਿੰਦੀ ਹੈ ਫੌਜ।
ਨਹੀਂ ਨਹੀਂ,
ਨਹੀਂ ਨਹੀਂ, ਇਹ ਮਤਲਬ ਕਿ ਜਦੋਂ ਬਾਬਾ ਜੀ ਸ਼ਹੀਦ ਹੋਏ ਨੇ ਨਾ, ਸਾਡੇ ਦਾਦੀ ਜੀ ਦੇ ਨਾਂ 'ਤੇ, ਬਾਬਾ ਜੀ ਦੇ ਮਾਤਾ ਜੀ ਦੇ ਨਾਂ 'ਤੇ ਪੈਨਸ਼ਨ ਲੱਗੀ ਸੀ ਉਸ ਟਾਈਮ 'ਤੇ, ਅਤੇ ਕੁਛ ਪੈਸੇ ਉਹ ਮਤਲਬ ਕਿ ਉੱਥੋਂ ਸਿੱਕਮ ਤੋਂ ਘੱਲਦੇ ਹੁੰਦੇ ਸੀ ਚੜ੍ਹਾਵੇ ਦੇ ਵਿੱਚੋਂ, ਜਿਵੇਂ ਪਹਿਲਾਂ ਪੰਜ ਸੌ ਹੋਇਆ, ਉਹ ਸਮੇਂ ਦੇ ਮੁਤਾਬਕ ਜਿਵੇਂ ਹਜ਼ਾਰ ਹੋ ਗਿਆ, ਪੱਚੀ ਸੌ ਹੋ ਗਿਆ, ਸਮੇਂ ਦੇ ਮੁਤਾਬਕ ਮੁਤਾਬਕ।
ਹੂੰ। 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 ਹੂੰ।
ਹੁਣ ਜਦੋਂ ਦੋ ਹਜ਼ਾਰ ਛੇ ਜਦੋਂ ਪੂਰੇ ਹੋਏ ਨੇ, ਉਦੋਂ ਬਾਬਾ ਜੀ ਚਾਰ ਹਜ਼ਾਰ ਰੁਪਈਆ ਕੀਤਾ ਸੀ ਉਹਨਾਂ ਨੇ, ਅਤੇ ਉਹ ਫਿਰ ਅਸੀਂ ਵਾਪਸ ਕਰਤਾ ਸੀ, ਕਿਉਂਕਿ ਮਾਤਾ ਜੀ ਵੀ ਐਕਸਪਾਇਰ ਹੋ ਗਏ ਸੀ ਨਾ।
ਹੂੰ। ਹੂੰ। ਅੱਛਾ, ਕਹਿੰਦੇ ਜਦੋਂ ਕਿਸੇ ਵੀ ਨਵੇਂ ਫੌਜੀ ਦੀ ਉੱਥੇ ਪੋਸਟਿੰਗ ਹੁੰਦੀ ਹੈ ਸਿੱਕਮ ਦੇ ਵਿੱਚ, ਤਾਂ ਸਭ ਤੋਂ ਪਹਿਲਾਂ ਬਾਬਾ ਜੀ ਦੇ ਮੰਦਿਰ 'ਚ ਜਾ ਕੇ ਉਹ ਪਹਿਲਾਂ ਮੱਥਾ ਟੇਕਦਾ ਹੈ ਤੇ ਉਸ ਤੋਂ ਬਾਅਦ ਫਿਰ ਅਗਲੀ ਜਿਹੜੀ ਪ੍ਰੋਸੀਜਰ ਜਿਹੜਾ ਹੁੰਦਾ ਹੈ ਉਹ ਕੀਤਾ ਜਾਂਦਾ ਹੈ।
ਹਾਂ, ਜਿਹੜੀਆਂ ਕੋਈ ਨਵੀਆਂ ਯੂਨਿਟਾਂ ਜਾਂਦੀਆਂ ਨੇ ਅਤੇ ਉਹ ਬਾਬਾ ਜੀ ਦੇ ਦਰਸ਼ਨ ਵਾਸਤੇ ਅਤੇ ਮੱਥਾ ਟੇਕ ਕੇ ਆਪਣੀ ਫਿਰ ਡਿਊਟੀ ਜੁਆਇਨ ਜੁਆਇਨ ਕਰਦੀਆਂ ਨੇ।
ਹੂੰ।
ਫਿਰ ਕੋਈ ਵੀ ਕੰਮ ਕਰਨਾ ਹੋਵੇ ਉਸ ਉਸ ਬਾਬਾ ਜੀ ਦੇ ਉੱਥੇ ਜੇ ਜਿੱਥੇ ਯੂਨਿਟ ਹੈ ਉੱਥੇ ਕੋਈ ਵੀ ਕੰਮ ਕਰਨਾ ਹੈ, ਬਾਬਾ ਜੀ ਦੇ ਅੱਗੇ ਅਰਦਾਸ ਕਰਦੇ ਨੇ, ਬਾਬਾ ਜੀ ਇੰਨੇ ਅਫਸਰ ਜਾ ਰਹੇ ਨੇ, ਇੰਨੇ ਫੌਜੀ ਜਾ ਰਹੇ ਨੇ, ਆਹ ਕੰਮ ਵਾਸਤੇ ਜਾ ਰਹੇ ਨੇ।
ਹੂੰ।
ਉਹ ਜਦੋਂ ਕੰਮ ਕਰਕੇ ਆਉਂਦੇ ਨੇ ਵਾਪਸ, ਫਿਰ ਬਾਬਾ ਜੀ ਦੇ ਅੱਗੇ ਅਰਦਾਸ ਕਰਦੇ ਨੇ, ਬਾਬਾ ਜੀ ਇੰਨੇ ਅਫਸਰ ਗਏ ਸੀ, ਇੰਨੇ ਜਵਾਨ ਗਏ ਸੀ, ਇਹ ਸਹੀ ਸਲਾਮਤ ਇਹ ਕੰਮ ਕਰਕੇ ਆ ਗਏ ਨੇ।
ਅੱਛਾ, ਕੋਈ ਏਦਾਂ ਅੜਬ ਜਿਹਾ ਕੋਈ ਅਫਸਰ ਵੀ ਉੱਥੇ ਪੋਸਟ ਹੋਇਆ ਹੈ, ਉਹਨਾਂ ਦੀ ਪੋਸਟਿੰਗ ਹੋਈ ਹੈ ਵੀ ਮੈਂ ਨਹੀਂ ਮੱਥਾ ਟੇਕਣਾ?
ਕਈ ਮਤਲਬ ਕਿ ਫੌਜੀ ਹੁੰਦੇ ਨੇ ਕਈ, ਜਿਵੇਂ ਕਈ
ਜਿਵੇਂ ਜਹਾਜ਼ ਸੁੱਟਿਆ ਸੀ। ਇਹ ਵੇਖੋ ਜੀ, ਕੋਈ ਉੱਥੇ ਮੀਟਿੰਗ ਹੁੰਦੀ ਹੈ ਨਾ, ਅਤੇ ਕਹਿਣ ਲੱਗੇ ਵੀ ਕੋਈ ਅਫਸਰ ਹੋਵੇਗਾ ਵੱਡਾ, ਉਹ ਆਖਦੇ ਪਾਇਲਟ ਆਂਦਾ ਵੀ ਇੱਥੇ ਜਿਹੜਾ ਕੋਈ ਆਉਂਦਾ ਨਾ ਤਾਂ ਮੱਥਾ ਟੇਕ ਕੇ ਜਾਣਾ ਪੈਂਦਾ।
ਹੂੰ। ਹੂੰ। ਹੂੰ।
ਕਹਿੰਦਾ ਹੈ ਇੱਕਾਂ ਇੱਕ ਜਵਾਨ ਇੱਕ ਰੰਗੂਠ ਜਿਹਾ ਹੋ ਕੇ ਮੱਥਾ ਟੇਕਣਾ।
ਹੂੰ।
ਉਹ ਫਿਰ ਦੱਸਦੇ ਨੇ ਵੀ ਉਹਨੇ ਆਖਿਆ ਵੀ ਇਹਦਾ ਹੁਣ ਅੰਤ ਹੋ ਗਿਆ ਅਤੇ ਤੂੰ ਬਚਣਾ ਤਾਂ ਛਾਲ ਮਾਰ ਦੇ।
ਹੂੰ। ਹੂੰ।
ਉਹ ਫਿਰ ਪਾਇਲਟ ਬਚ ਗਿਆ ਸੀ ਅਤੇ ਉਹ ਫਿਰ ਜਹਾਜ਼ ਉੱਥੇ ਹੀ ਡਿੱਗਾ ਅਤੇ ਉਹਦੀ ਜਨਾਨੀ ਨੇ ਫਿਰ ਮੁਕੱਦਮਾ ਕੀਤਾ ਸੀ ਵੀ ਮੇਰਾ ਇਹਨੇ ਬੰਦਾ ਮਾਰ ਦਿੱਤਾ, ਅਤੇ ਪਹਿਲੀ ਤਰੀਕ ਹੀ ਬਰੀ।
ਹੂੰ। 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 ਅੱਛਾ।
ਮਤਲਬ ਕਿ ਫੌ- ਇਹ ਚੀਜ਼ ਸੁਣੀ, ਮਤਲਬ ਕਿ ਅਸੀਂ ਸੁਣੀ ਸੀ।
ਅਸੀਂ ਅਸੀਂ ਫੌਜੀਆਂ ਕੋਲੋਂ ਸੁਣੀਆਂ ਨੇ ਗੱਲਾਂ ਸਾਰੀਆਂ।
ਹਾਂਜੀ ਹਾਂਜੀ
ਹਾਂ,
ਅੱਛਾ, ਤੁਹਾਨੂੰ ਹੁਣ ਜ- ਜਿਵੇਂ ਕੋਈ ਨੇੜਲੇ ਪਿੰਡਾਂ ਦੇ ਆਉਂਦੇ ਆ ਹਨਾ ਚ- ਆਪਣੀ ਛੁੱਟੀ ਤੇ, ਉਹ ਤੁਹਾਨੂੰ ਦੱਸਦੇ ਆ ਵੀ ਇੱਦਾਂ ਇੱਦਾਂ ਸਾਡੇ ਨਾਲ ਮਤਲਬ ਗੱਲਬਾਤ
ਹਾਂਜੀ
ਸਾਡੇ ਕੋਲ ਤੇ ਸਾਡੇ ਕੋਲ ਤਾਂ ਫੌਜੀ ਬੜੇ ਆਉਂਦੇ ਨੇ, ਬੜੀਆਂ ਬੜੀਆਂ ਗੱਲਾਂ ਦੱਸਦੇ ਨੇ।
ਹੋਈ ਆ?
ਹੁਣ ਜੇ ਕਰਦੇ ਰਹੀਏ ਸਾਰਾ ਦਿਨ ਹੀ ਨਹੀਂ ਮੁੱਕ ਸਕਦੀਆਂ।
ਹੂੰ।
ਹਾਂਜੀ ਹਾਂਜੀ ਕਈ ਫੌਜ, ਬਹੁਤ ਜ਼ਿਆਦਾ ਫੌਜੀ ਆਉਂਦੇ ਨੇ ਸਾਡੇ ਕੋਲ, ਜਿਵੇਂ ਆਪਣੇ ਇਲਾਕੇ ਦੇ ਜਿਨ੍ਹਾਂ ਦੇ ਚਪੇਟਾਂ ਪਈਆਂ ਨੇ, ਉਹ ਵੀ ਖੁਦ ਸਾਡੇ ਕੋਲ ਹੋ ਕੇ ਗਏ ਨੇ।
ਹਾਂਜੀ।
ਇੱਥੇ ਵੀ ਮੱਥਾ ਟੇਕਣ ਆਉਂਦੇ ਨੇ?
ਹਾਂਜੀ ਹਾਂਜੀ ਹਾਂਜੀ, ਕਿਉਂਕਿ ਉਹ ਇਹ ਤੀਹ ਅਗਸਤ ਦਾ ਬਾਬਾ ਜੀ ਦਾ ਜਨਮ ਦਿਨ ਮਨਾਈਦਾ ਅਤੇ ਤੀਹ ਅਗਸਤ ਵਾਲੇ ਦਿਨ ਜਿਵੇਂ ਤੇਈ ਪੰਜਾਬ ਦੇ ਬਹੁਤ ਜਿਹੜੇ ਫੌਜੀ ਰਿਟਾਇਰ ਨੇ, ਉਹ ਵੀ ਬਾਬਾ ਜੀ ਦੇ ਇੱਥੇ ਇਕੱਠੇ ਫਿਰ ਹੁੰਦੇ ਨੇ ਬਾਬਾ ਜੀ ਦੀ ਯੂਨਿਟ 'ਤੇ ਜਿਹਨੇ।
ਹੂੰ ਹੂੰ ਤੇਈ ਪੰਜਾਬ ਦੇ ਜਵਾਨ ਸੀ ਨਾ ਉਹ?
ਹਾਂਜੀ ਹਾਂਜੀ ਹਾਂਜੀ, ਤੇਈ ਪੰਜਾਬ ਯੂਨਿਟ ਸੀ ਬਾਬਾ ਜੀ ਦੀ, ਕਿਉਂਕਿ ਬਾਬਾ ਜੀ ਦਾ ਜਿਹੜਾ ਮੇਨ ਕਾਗਜ਼ਾਂ 'ਚ ਨਾਮ ਭਜਨ ਸਿੰਘ ਹੈ ਅਤੇ ਸ਼ਹੀਦ ਹੋਣ ਦੇ ਬਾਅਦ ਹਰਭਜਨ ਸਿੰਘ ਦੇ ਨਾਮ 'ਤੇ ਮਤਲਬ ਕਿ ਉਹ ਹੋਏ ਨੇ।
ਹੂੰ ਹੂੰ ਹਾਂਜੀ। ਹੂੰ। ਅੱਛਾ, ਹੁਣ ਚਲੋ ਆਪਣੇ ਦੇਸ਼ ਦੇ ਵਿੱਚ ਤਾਂ ਚਲੋ ਇਹ ਮਾਨਤਾ ਹੈਗੀ ਹੈ, ਪਰ ਚੀਨੀ ਸੈਨਿਕ ਵੀ ਉਹਨਾਂ ਦੀ ਮੌਜੂਦਗੀ ਦਾ ਅਹਿਸਾਸ ਹੁੰਦਾ ਉਹਨਾਂ ਨੂੰ, ਹਨਾ? ਜਿਵੇਂ ਹੁਣ ਕਈ
ਉਹ ਇਹਨਾਂ ਤੋਂ ਵੀ ਜ਼ਿਆਦਾ ਮੰਨਦੇ ਨੇ, ਉਹ ਚਾਈਨਾ ਵਾਲੇ ਇਹਨਾਂ ਤੋਂ ਵੀ ਜ਼ਿਆਦਾ ਮੰਨਦੇ ਨੇ।
ਹਾਂ। ਹੂੰ
ਹਾਂ,
ਕਿਉਂਕਿ ਚਿੱਟੇ ਘੋੜੇ 'ਤੇ ਚੜ੍ਹ ਕੇ ਜਦੋਂ ਬਾਬਾ ਜੀ ਬਾਰਡਰ 'ਤੇ ਫਿਰਦੇ ਸੀ ਨਾ, ਅਤੇ ਚਾਈਨਾ ਵਾਲਿਆਂ ਨੂੰ ਪ੍ਰਤੱਖ ਦਰਸ਼ਨ ਹੁੰਦੇ ਸੀ।
ਹੂੰ ਹੂੰ
ਕਿ ਚਾਈਨਾ ਵਾਲੇ ਦਰਸ਼ਨ ਹੁੰਦੇ ਸੀ ਅਤੇ ਉਹ ਕਹਿੰਦੇ ਸੀ ਵੀ ਤੁਹਾਡਾ ਕਿਹੜਾ ਜਵਾਨ ਜਿਹੜਾ ਬਾਰਡਰ 'ਤੇ ਘੁੰਮਦਾ।
ਹੂੰ
ਅਤੇ ਬਾਬਾ ਜੀ ਨੇ ਆਪਣੇ ਜਵਾਨਾਂ ਨੂੰ ਪਹਿਲਾਂ ਕਹਿ ਤਾ ਸੀ, ਉਹਨਾਂ ਨੂੰ ਕਿਹਾ ਤੁਹਾਨੂੰ ਕੁਛ ਨਹੀਂ ਕਹਿੰਦਾ, ਜੇ ਜ਼ਿਆਦਾ ਕਹਿਣਗੇ ਤਾਂ ਕਹੋ ਜੇ ਤੁਸੀਂ ਫੜਿਆ ਜਾਂਦੇ ਫੜ ਲਓ, ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ ਹੂੰ
ਫਿਰ ਉਹ ਆਪਣਾ ਕੋਸ਼ਿਸ਼ ਕੀਤੀ ਹੋਏਗੀ ਉਹਨਾਂ ਨੇ, ਫਿਰ ਬਾਅਦ 'ਚ ਫਿਰ ਉਹ ਵੀ ਬਾਬਾ ਜੀ ਮੰਨਣ ਲੱਗ ਪਏ ਸੀ।
ਹੂੰ ਹੂੰ।
ਫਿਰ ਚਾਰ ਦਿਨ ਪਹਿਲਾਂ ਦੱਸਿਆ ਸੀ, ਚਿੱਠੀ ਵੀ ਇਹਨਾਂ ਨੂੰ ਪਾਈ ਫਿਰ ਉਹਨਾਂ ਵੀ ਤੁਹਾਡਾ ਜਵਾਨ ਕਿਹੜਾ ਆਉਂਦਾ, ਉਹਨੂੰ ਡੱਕ ਲਓ।
ਅੱਛਾ ਜੀ।
ਹਾਂ, ਤੇ ਬਾਬੇ ਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਇਹਨਾਂ ਨੂੰ ਚਾਰ ਦਿਨ ਵੀ ਤੁਹਾਡੇ ਕੋਲ ਆ ਰਿਹਾ ਚਾਈਨਾ ਦਾ ਬੰਦਾ ਲੈਟਰ ਲੈ ਕੇ।
ਹੂੰ ਹੂੰ ਹੂੰ
ਅਤੇ ਇਹੋ ਜਿਹੀਆਂ ਗੱਲਾਂ ਬਾਤਾਂ ਨੇ ਫੌਜ ਦੇ ਕੋਲ ਅਸੀਂ ਤਾਂ ਬੜੀਆਂ ਗੱਲਾਂ ਸੁਣਦੇ ਰਹਿੰਦੇ ਹਾਂ।
ਹੂੰ
ਜਿਹੜਾ ਵੀ ਕੋਈ ਆਉਂਦਾ, ਜਿਹੜਾ ਉੱਥੇ ਗੱਲਾਂ ਤਾਂ ਉਹੀ ਸੁਣਾਉਂਦੇ ਨੇ ਜਿਹੜਾ ਉਹ ਜਗ੍ਹਾ ਤੋਂ ਰਹਿ ਗਿਆ, ਉਹ ਰਿਹਾ ਹੋਵੇ।
ਹੂੰ।
ਆਹ ਗੱਲ।
ਕਹਿੰਦੇ ਭਾਰਤ ਚੀਨ ਦੇ ਵਿੱਚ ਜਦੋਂ ਫਲੈਗ ਮੀਟਿੰਗਾਂ ਹੁੰਦੀਆਂ ਨੇ ਤਾਂ ਇੱਕ ਕੁਰਸੀ ਖਾਲੀ ਵੀ ਛੱਡੀ ਜਾਂਦੀ ਹੈ।
ਹਾਂਜੀ, ਚਾਈਨਾ ਵਾਲੇ ਬੰਨੇ ਮੀਟਿੰਗ ਹੁੰਦੀ, ਚਾਈਨਾ ਛ ਵਾਲੇ ਛੱਡਦੇ ਨੇ, ਅਤੇ ਜਦੋਂ ਆਪਣੇ ਇੰਡੀਆ ਵਾਲੇ ਬੰਨੇ ਹੁੰਦੇ, ਆਪਣੇ ਇੰਡੀਅਨ ਆਰਮੀ ਵਾਲੇ ਛੱਡਦੇ ਨੇ ਬਾਬਾ ਜੀ ਦੀ ਕੁਰਸੀ।
ਹੂੰ ਹੂੰ
ਬਾਕੀ ਹਾਜ਼ਰ ਹਾਜ਼ਰ ਸਮਝਦੇ ਨੇ ਵੀ ਪ੍ਰਤੱਖ ਹਾਜ਼ਰ ਸਮਝਦੇ ਨੇ ਜੀ।
ਤੇ ਹੂੰ ਹੁਣ ਜਿਵੇਂ ਉਹਨਾਂ ਦਾ ਕਮਰਾ ਬਣਾਇਆ ਹੋਇਆ ਹੈ, ਰੋਜ਼ ਕਮਰੇ ਦੀ ਸਫਾਈ ਉੱਥੇ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਸਮਾਨ ਜਿਹੜਾ ਉੱਥੇ ਪਿਆ ਹੈ, ਬੂਟ, ਉਹਨਾਂ ਦੀ ਵਰਦੀ ਤੋਂ ਲੈ ਕੇ ਸਾਰਾ ਕੁਝ ਅੱਜ ਵੀ ਉਵੇਂ ਹੀ ਆ। ਤੇ ਜਦੋਂ ਸਵੇਰੇ ਕਮਰਾ ਖੋਲ੍ਹਿਆ ਜਾਂਦਾ ਹੈ ਤੇ ਚਿੱਕੜ 'ਚ ਲਿਬੜੇ ਬੂਟ ਉਹਨਾਂ ਦੇ ਹੁੰਦੇ ਆ।
ਹਾਂਜੀ, ਦੱਸਦੇ ਨੇ ਆਰਮੀ ਵਾਲੇ ਉੱਥੇ ਸਿੱਕਮ ਦੇ ਵਿੱਚ ਇਸ ਤਰ੍ਹਾਂ ਮਤਲਬ ਕਿ ਬੂਟ ਲਿਬੜੇ ਹੁੰਦੇ ਨੇ, ਉਹਨੂੰ ਸਫਾਈ ਕਰਦੇ ਪ੍ਰੋਪਰ, ਮਤਲਬ ਕਿ ਪ੍ਰੈਸ ਹੁੰਦੀਆਂ ਵਰਦੀਆਂ, ਹਰ ਇੱਕ ਚੀਜ਼ ਮਤਲਬ ਕਿ ਪੂਰੀ ਪ੍ਰੋਪਰ ਹੁੰਦੀ ਇੱਥੇ।
ਹੂੰ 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 ਹੂੰ। ਤੁਹਾਡੇ ਨਾਲ ਵੀ ਕਦੇ ਗ- ਗੱਲਾਂ ਹੋਈਆਂ ਨੇ?
ਹਾਂਜੀ, ਉਹ ਹੁੰਦੀਆਂ ਹੋ ਹੁੰਦੀਆਂ ਨੇ।
ਹੁਣ ਇੱਥੇ
ਬਾਕੀ ਜਿਵੇਂ ਪਾਪਾ ਜੀ ਨੂੰ ਮਤਲਬ ਕਿ ਬਾਬਾ ਜੀ ਜਿਵੇਂ ਗੱਲ ਹੋਈ ਪਰ ਦਰਸ਼ਨ ਨਹੀਂ ਹੋਏ, ਆਵਾਜ਼ ਆਈ।
ਹੂੰ ਹੂੰ ਅੱਛਾ ਜੀ।
ਹਾਂ, ਇਸ ਤਰੀਕੇ ਦੇ ਨਾਲ ਮਤਲਬ ਕਿ ਸਾਡੇ ਨਾਲ ਵੀ ਹੋ ਜਾਂਦੀਆਂ ਨੇ।
ਹੂੰ। ਬਾਕੀ ਕਹਿੰਦੇ ਵੀ ਸੰਗਤਾਂ ਦੇ ਨਾਲ ਵੀ ਗੱਲ ਕਰਦੇ ਆ, ਵੀ ਜਿਹੜੀ ਸੱਚੇ ਮਨ ਦੇ ਨਾਲ ਸੰਗਤ ਆਉਂਦੀ ਹੈ ਉਹਨਾਂ ਨਾਲ ਵੀ ਉਹ ਗੱਲ ਕਰਦੇ ਆ।
ਹਾਂ, ਸੰਗਤਾਂ ਆਪਣੇ ਕੋਲ ਭਾਜੀ ਗੁਰਮੇਜ ਜਾਂਦੇ ਨੇ ਬਾਬਾ ਬਕਾਲਾ ਸਾਹਿਬ ਤੋਂ, ਉਹ ਜਸਪਾਲ ਪਿੰਡ ਉਹਨਾਂ ਦਾ, ਅਤੇ ਉਹਨਾਂ ਦੀ ਬਹੁਤ ਸ਼ਰਧਾ ਹੈ ਅਤੇ ਉਹ ਵੀ ਕੋਈ ਵੀ ਕੰਮ ਕਰਨਾ ਉਹਨਾਂ ਬਾਬਾ ਜੀ ਦਾ ਨਾਂ ਲੈ ਕੇ ਅਤੇ ਫਿਰ ਕੋਈ ਵੀ ਪ੍ਰੋਸੀਜਰ ਹੋ ਜਾਂਦਾ।
ਹੂੰ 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 ਹੂੰ। ਅੱਛਾ ਬਾਪੂ ਜੀ, ਹਾਦਸਾ ਕੀ ਵਾਪਰਦਾ ਹੈ ਉਦੋਂ ਤੁਹਾਨੂੰ ਦੱਸਿਆ ਗਿਆ ਹੋਣਾ ਹਨਾ ਕਿ ਕੀ ਹੋਇਆ ਸੀ ਉਹਨਾਂ ਦੇ ਨਾਲ?
ਉਹ ਜੀ ਸਮਾਨ ਲੈ ਕੇ ਜਾ ਰਹੇ ਹਨ ਖੱਚਰਾਂ ਦੇ, ਅਤੇ ਉਹ ਫਿਰ ਕਿਤੇ ਪਾਣੀ ਤੇਜ਼ ਸੀ, ਕਿਤੇ ਪੈਰ ਫਿਸਲ ਗਿਆ ਉਹਨਾਂ ਦਾ, ਪੂਛਲ ਛੁੱਟ ਗਈ ਅਤੇ ਉਹ ਫਿਰ ਉੱਤੇ ਬਰਫ਼ ਜੰਮਦੀ ਰਹੀ ਕਿ ਕੰਢੇ ਨਾਲ ਜਾ ਲੱਗੇ ਹੋਣੇ ਨੇ।
ਹੂੰ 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 ਹੂੰ
ਅਸੀਂ ਤਾਂ ਹੁਣ ਇੱਥੇ ਹਨ, ਸਾਨੂੰ ਤਾਂ ਪਤਾ ਨਹੀਂ, ਫੌਜੀਆਂ ਤੇ ਦੱਸੀਆਂ ਹੀ ਗੱਲ, ਉਹ ਦੱਸਣੇ ਆ।
ਹੂੰ ਹੂੰ।
ਆਹ
ਤੁਸੀਂ ਵੀ ਗਏ ਹੋ ਉੱਥੇ?
ਹਾਂਜੀ, ਮੈਂ ਇਹੀ ਕਾਫੀ ਟਾਈਮ, ਕਾਫੀ ਵਾਰੀ ਹੋਏ ਹਾਂ ਉੱਥੇ, ਛੇ ਸੱਤ ਵਾਰੀ ਹੋਏ ਹਾਂ ਉੱਥੇ। ਹਾਂਜੀ।
ਇੱਕ ਡੇਰੇ ਵਾਲੇ ਗਿਆ, ਉਹਨਾਂ ਨਾਲ ਵੀ ਗਿਆ ਸੀ।
ਹਾਂਜੀ ਹਾਂਜੀ ਹਾਂਜੀ।
ਹੂੰ
ਉਹ ਕਹਿਣ ਲੱਗੇ ਘਰ ਦਾ ਜੀ ਵੀ ਇੱਕ ਖੜਨਾ ਇਹਨੂੰ ਪਰ।
ਹੂੰ
ਓਸ਼ੋ ਓਸ਼ੋ ਵਾਲੇ ਸ਼ਾਇਦ ਸੁਣੇ ਹੋਗੇ ਹੈ ਨਾ, ਅਤੇ ਉਹ ਸੰਸਥਾ ਵਾਲੇ ਵੀ ਗਏ ਸੀ ਮੇਰੇ ਹਿਸਾਬ ਨਾਲ, ਸ਼ਾਇਦ ਬਾਰਾਂ ਤੇਰਾਂ ਦੀ ਗੱਲ ਹੈ ਸ਼ਾਇਦ, ਜਾਂ ਗਿਆਰਾਂ ਜਾਂ ਤੇਰਾਂ ਦੀ ਗੱਲ ਹੈ।
ਹਾਂਜੀ। ਹੂੰ ਹੂੰ ਹੂੰ
ਉਹ ਫਿਰ ਨਾਲ ਮੈਨੂੰ ਵੀ ਲੈ ਗਏ ਸੀ ਉੱਥੇ। ਫਿਰ ਉਹਨਾਂ ਦਾ ਵੀ ਇਹ ਮਿਸ਼ਨ ਸੀ ਵੀ ਜਾਣਾ ਕਿੱਥੇ, ਕਿਉਂਕਿ ਉਹ ਫਿਰ ਨੈੱਟ 'ਤੇ ਪਾ ਦਿੰਦੇ ਨੇ ਵੀ ਜਿਹਨੇ ਜਿਹਨੇ ਜਾਣਾ ਹੈ ਨਾ, ਅਤੇ ਉਹ ਫਿਰ ਉਹ ਆਪਣਾ ਅਕਾਊਂਟ 'ਚੋਂ ਫਿਰ ਪੈਸੇ ਜਿਹੜੀ ਉਹਨਾਂ ਦੀ ਸੰਗਤ ਨਾਲ ਜੁੜੀ ਜਿਹੜੀ ਉਹਨਾਂ ਦੀ ਵੀ ਜਾਣਾ, ਅਤੇ ਉਹ ਫਿਰ ਸਿੱਕਮ ਦੀ ਉਹਨਾਂ ਨੇ ਕਿਹਾ ਯਾਤਰਾ 'ਤੇ ਜਾਣਾ ਸੀ।
ਹੂੰ ਹੂੰ ਹੂੰ
ਫਿਰ ਰਾਤ ਨੂੰ ਉਹ ਸਤਸੰਗ ਕਰਦੇ ਹੁੰਦੇ ਨੇ, ਅਤੇ ਉਹਨਾਂ ਨੇ ਫਿਰ ਕਿਹਾ ਵੀ ਸਾਡਾ ਜਿਹੜਾ ਮੇਨ ਮਿਸ਼ਨ ਹੈ ਨਾ, ਅਸੀਂ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਜਾਣਾ।
ਹੂੰ
ਕਹਿੰਦੇ ਬਾਬਾ ਜੀ ਤੇ ਸਾਨੂੰ ਮਤਲਬ ਕਿ ਇੱਥੇ ਉੱਥੇ ਮਿਲ ਪਏ ਸੀ ਜਿੱਥੇ ਮਤਲਬ ਕਿ ਉਹਨਾਂ ਨੇ ਯਾਦ ਕੀਤਾ ਸੀ, ਅਤੇ ਉਹਨਾਂ ਦਾ ਮੇਨ ਮਿਸ਼ਨ ਇੱਥੇ ਇਹੋ ਹੀ।
ਹੂੰ
ਅਤੇ ਕਹਿੰਦੇ ਫਿਰ ਜਦੋਂ ਬਾਬਾ ਜੀ ਦੇ ਮੰਦਰ 'ਤੇ ਗਏ ਅਤੇ ਦੋ ਗੱਡੀਆਂ ਨੂੰ ਪਰਮਿਸ਼ਨ ਦਿੱਤੀ ਸੀ ਉਹਨਾਂ ਨੇ ਜਾਣ ਨੂੰ, ਅਤੇ ਇੱਕ ਫਿਰ ਗੱਡੀ ਫਿਰ ਮੈਨੂੰ ਨਾਲ ਲੈ ਕੇ ਅਤੇ ਕਹਿੰਦੇ ਸਰ ਇੱਕ ਸਾਨੂੰ ਗੱਡੀ ਨੂੰ ਦੇ ਦਿੱਤੀ।
ਹੂੰ
ਫਿਰ ਤਿੰਨਾਂ ਗੱਡੀਆਂ 'ਚ ਜਿੰਨੇ ਵੀ ਮਤਲਬ ਕਿ ਧੱਕੇ ਧਕਾਣਾ ਬਹਿ ਗਏ, ਜਿੰਨੇ ਵੀ ਬਹਿ ਗਏ ਉੱਥੇ। ਫਿਰ ਉੱਥੇ ਜਾ ਕੇ ਉਹਨਾਂ ਨੇ ਆਪਣੀ ਧਿਆਨ ਸਮਾਧੀ ਲਈ ਹੈ ਨਾ।
ਹੂੰ
ਧਿਆਨ ਸਮਾਧੀ ਦੇ ਵਿੱਚ ਕਹਿੰਦਾ ਅਸੀਂ ਬਾਬਾ ਜੀ ਨੂੰ ਕਿਹਾ ਵੀ ਤੁਹਾਡਾ ਬਾਬਾ ਜੀ ਮਿਸ਼ਨ ਕੀ ਹੈ? ਅਤੇ ਕਹਿੰਦਾ ਬਾਬਾ ਜੀ ਨੇ ਕਿਹਾ ਵੀ ਸਾਡਾ ਮਿਸ਼ਨ ਹੈ ਦੇਸ਼ ਦੀ ਸੇਵਾ ਕਰਨਾ।
ਹੂੰ
ਕਹਿੰਦੇ ਜੇ ਤੁਸੀਂ ਆਪਣੇ ਆਸ਼ਰਮ 'ਚ ਯਾਦ ਕਰਦੇ ਸੀ ਉੱਥੇ ਉਹ ਪਹੁੰਚ ਜਾਣਾ ਸੀ, ਕਿਉਂਕਿ ਜਿਹੜੇ ਸ਼ਹੀਦ ਸਿੰਘ ਹੁੰਦੇ ਨੇ ਜਿੱਥੇ ਵੀ ਯਾਦ ਕਰੋ ਉੱਥੇ ਹੀ ਹਾਜ਼ਰ ਨੇ ਜੀ।
ਹੂੰ। ਅੱਛਾ, ਅ, ਹੁਣ ਜਿਵੇਂ ਉੱਥੇ ਡਿਊਟੀ ਕਰਦੇ ਸੀਗੇ ਹਨਾ, ਹੁਣ ਕਹਿੰਦੇ ਵੀ ਜੇ ਮੰਦਿਰ ਦੇ ਅੱਗਿਓਂ ਦੀ ਕੋਈ ਕਾਰ ਬਿਨਾਂ ਮੱਥਾ ਟੇਕੇ ਲੰਘ ਜਾਂਦੀ ਹੈ ਤੇ ਉਹਨਾਂ ਨੂੰ ਲੰਘਣ ਨਹੀਂ ਦਿੰਦੇ।
ਹਾਂਜੀ। ਨਹੀਂ, ਕੋਈ ਵੀ ਗੱਡੀ ਏ ਉਹਨੇ ਮੱਥਾ ਟੇਕ ਕੇ ਹੀ ਜਾਣਾ ਹੈ। ਜੇਕਰ ਕੋਈ ਅਫਸਰ ਹੈ ਮੰਨ ਲਓ ਕੋਈ ਵੀ ਹੈ ਨਾ, ਜਿਹਨੇ ਮੱਥਾ ਨਹੀਂ ਟੇਕਿਆ, ਉਹ ਗੱਡੀ ਥੋੜ੍ਹੀ ਜਿਹੀ ਅਗਾਂਹ ਜਾ ਕੇ ਤੁਰਨੀ ਨਹੀਂ, ਜਾਣੀ ਨਹੀਂ ਹੈਗੀ ਜਿੰਨ ਚਿਰ ਉਹ ਮੱਥਾ ਨਹੀਂ ਟੇਕਦੇ।
ਹੂੰ
ਕਿਉਂਕਿ ਸਾਡੇ ਕੋਲ ਕਈ ਫੌਜੀ ਇਸ ਤਰ੍ਹਾਂ ਦੇ ਆਏ ਨੇ ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਜਿਹੜੇ ਅਫਸਰ ਨੇ ਕਈ ਜਿਹੜੇ ਨਹੀਂ ਸੀ ਮੰਨਦੇ ਹੈਗੇ, ਅਤੇ ਫਿਰ ਜਿਹੜੇ ਡਰਾਈਵਰ ਕਹਿੰਦੇ ਕਹਿੰਦੇ ਬਾਬਾ ਇਹ ਅਫਸਰਾਂ ਨੂੰ ਕਹਿੰਦੇ ਨੇ, ਕਹਿੰਦੇ ਤੁਸੀਂ ਬਾਬਾ ਜੀ ਨੇ ਕੋਈ ਨਮਸਕਾਰ ਕਰਕੇ ਆਓ ਜੇ ਗੱਡੀ ਚੱਲ ਨਹੀਂ ਰਹੀ।
ਹੂੰ।
ਅਤੇ ਉਹ ਫਿਰ ਜੇ ਜਦੋਂ ਮਕੈਨਿਕ ਵੀ ਸੱਦ ਲੈਂਦੇ ਨੇ ਹੈ ਨਾ, ਅਤੇ ਨਹੀਂ ਜਦੋਂ ਗੱਲ ਬਣਦੀ, ਫਿਰ ਜਦੋਂ ਮਤਲਬ ਕਿ ਮੱਥਾ ਟੇਕਦੇ ਨੇ ਅਤੇ ਉਸ ਤੋਂ ਬਾਅਦ ਫਿਰ ਚੱਲ ਗੱਡੀ ਚੱਲ ਪੈਂਦੀ।
ਅੱਛਾ, ਹੁਣ ਜਿਵੇਂ ਅ, ਪੁੱਤ ਸ਼ਹੀਦ ਹੋਇਆ ਹਨਾ, ਅ, ਇੱਕ ਮਾਂ ਪਿਓ ਨੂੰ ਤਾਂ ਚਲੋ ਦੁੱਖ ਲੱਗਦਾ, ਦੁੱਖ ਵੀ ਲੱਗਦਾ ਹੈ, ਚਲੋ ਇੱਕ ਮਾਣ ਵੀ ਹੁੰਦਾ ਹੈ ਹਨਾ, ਤੇ ਬੇਬੇ ਨੂੰ ਜਦੋਂ ਫਿਰ ਉਹ ਆ ਕੇ ਗੱਲਾਂ ਉਹਨਾਂ ਨਾਲ ਕਰਨ ਲੱਗ ਪਏ ਤੇ ਉਹ ਦੱਸਦੇ ਹੁੰਦੇ ਸੀ, ਤੁਸੀਂ ਯਕੀਨ ਕਰਦੇ ਸੀ ਉਦੋਂ?
ਹਾਂਜੀ ਹਾਂਜੀ। ਹਾਂਜੀ, ਉਹਨਾਂ ਨੂੰ ਤੇ ਜਦੋਂ ਬਾਬਾ ਜੀ ਛੁੱਟੀ ਚੱਲਦੇ ਹੁੰਦੇ ਸੀ ਉਸ ਉਦੋਂ ਹੀ ਪਤਾ ਲੱਗ ਜਾਂਦਾ ਹੁੰਦਾ ਸੀ ਵੀ ਅੱਜ ਮਤਲਬ ਕਿ ਚੱਲ ਪਏ ਨੇ, ਛੁੱਟੀ ਚੱਲ ਪਏ ਨੇ।
ਹੂੰ
ਮਾਤਾ ਨੂੰ ਤਾਂ ਉਸੇ ਟਾਈਮ ਮਿਲ ਪੈਂਦੇ ਹੁੰਦੇ ਸੀ।
ਹੂੰ।
ਹਾਂਜੀ।
ਬਾਪੂ ਜੀ, ਤੁਹਾਨੂੰ ਯਾਦ ਆਉਂਦਾ ਕੁਛ?
ਨਹੀਂ, ਮੈਨੂੰ ਨਹੀਂ ਕੋਈ ਯਾਦ।
ਹੂੰ
ਮੇਰਾ ਮਨ ਭਰ ਜਾਂਦਾ, ਮੈਂ ਨਹੀਂ ਗੱਲ ਕਰ ਸਕਦਾ।
ਹੂੰ। ਇੱਥੇ ਹੁਣ ਜਿਵੇਂ ਕਹਿੰਦੇ ਵੀ ਇੱਥੇ ਜਿਵੇਂ ਉਹਨਾਂ ਨੇ ਕਹਿ ਕੇ ਕਮਰਾ ਬਣਵਾਇਆ ਹੈ, ਉਵੇਂ ਫੌਜ ਦੇ ਵਿੱਚ ਵੀ ਉਹਨਾਂ ਨੇ ਕਿਹਾ ਸੀ ਵੀ ਮੇਰੀ ਸਮਾਧ ਬਣਾਈ ਜਾਵੇ।
ਹਾਂਜੀ ਹਾਂਜੀ।
ਉਹ ਫੌਜੀ ਆਰਮੀ ਨੂੰ ਦੱਸਦੇ ਨੇ ਵੀ ਤੁਸੀਂ ਮੇਰਾ ਮੱਕੀ ਕਮ- ਅਹ ਸਮਾਧ ਬਣਾਓ ਉੱਥੇ, ਕਹਿੰਦੇ ਇਹ ਸੁਣਨ ਚ ਆਇਆ ਸੀ।
ਇੱਥੇ ਸਮਾਨ ਵੀ ਉਹਨਾਂ ਦਾ ਰੱਖਿਆ ਹੋਇਆ ਹੈ ਹਨਾ ਸਾਰਾ।
ਹਾਂਜੀ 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 ਹਾਂ ਹਾਂਜੀ ਹਾਂਜੀ
ਇਹ ਫੋਟੋ ਹੈ ਉਹਨਾਂ ਦੀ, ਗਰੁੱਪ ਫੋਟੋ। ਇਹ ਉਹਨਾਂ ਦਾ ਟਰੰਕ ਮੈਂ ਕਹੂੰਗੀ ਕਿ ਇੱਕ ਵਾਰੀ ਜ਼ਰੂਰ ਦਿਖਾਇਆ ਜਾਵੇ ਵੀ ਇੱਕ ਟਰੰਕ ਜਿਹੜਾ ਬਾਬਾ ਜੀ ਦਾ ਉਹ ਇੱਥੇ ਰੱਖਿਆ ਹੋਇਆ, ਤੇ ਬਹੁਤ ਸੰਗਤਾਂ ਜਿਹੜੀਆਂ ਨੇ ਇੱਥੇ ਆਉਂਦੀਆਂ ਨੇ, ਮੱਥਾ ਟੇਕਦੀਆਂ ਨੇ ਸੱਚੇ ਮਨ ਦੇ ਨਾਲ। ਕਹਿੰਦੇ ਜੇ ਕੋਈ ਸੰਗਤ ਇੱਥੇ ਆਉਂਦੀ ਹੈ ਤਾਂ ਉਹਨਾਂ ਦੇ ਨਾਲ ਗੱਲਾਂ ਬਾਤਾਂ ਵੀ ਜ਼ਰੂਰ ਉਹ ਕਰਦੇ ਨੇ, ਉਹਨਾਂ ਦਾ ਹਾਲ ਚਾਲ ਪੁੱਛਦੇ ਨੇ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਨੇ। ਤੇ ਇਹ ਗਰੁੱਪ ਫੋਟੋ ਜਿਹੜੀ ਹੈ ਬਾਬਾ ਜੀ ਦੀ ਉਹ ਵੀ ਇੱਥੇ ਹੈ, ਤੇ ਇਹਨਾਂ ਦੇ ਮਾਤਾ ਜੀ ਦੀ ਫੋਟੋ ਹੈ ਇਹ।
ਹਾਂਜੀ ਆ ਮਾਤਾ ਜੀ।
ਇਹ ਬਾਬਾ ਜੀ ਦੇ ਮਾਤਾ ਜੀ ਦੀ ਫੋਟੋ। ਬਾਈ ਸਾਲ ਦੀ ਉਮਰ ਸੀ ਹਨਾ, ਵਿਆਹੇ ਤਾਂ ਨਹੀਂ ਸੀਗੇ ਉਦੋਂ?
ਨਹੀਂ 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 ਨਹੀਂ, ਉੱਨੀ ਸੌ ਛਿਆਲੀ 'ਚ ਜਨਮ ਹੋਇਆ ਸੀ, ਤੀਹ ਅਗਸਤ ਉੱਨੀ ਸੌ ਛਿਆਲੀ 'ਚ, ਤੇ ਪੈਂਹਠ ਛਿਆਹਠ ਦੀ ਭਰਤੀ ਏ ਤੇ ਉੱਨੀ ਸੌ ਅਠਾਹਠ 'ਚ ਸ਼ਹੀਦ ਹੋ ਗਏ ਸੀ। ਹਾਂਜੀ।
ਮੰਗੇ ਹੋਏ ਸੀਗੇ।
ਹਾਂਜੀ ਹਾਂਜੀ।
ਤਾਂ ਇੱਕ ਜਿਹੜਾ ਬਿਸਤਰਾ ਹੈ ਉਹ ਵੀ ਇੱਥੇ ਉਹਨਾਂ ਦਾ ਪੂਰਾ ਸਮਾਨ ਜਿਹੜਾ ਉਹ ਲਾਇਆ ਹੋਇਆ। ਵਰਦੀ ਮੈਂ ਇੱਕ ਵਾਰੀ ਕਹੂੰਗੀ ਕਿ ਵਰਦੀ ਵੀ ਜ਼ਰੂਰ ਵਿਖਾਈ ਜਾਵੇ, ਬਾਬਾ ਜੀ ਦੀ ਵਰਦੀ। ਬਾਈ ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋ ਗਏ ਸੀ। ਇਸ ਘਰ ਦੇ ਵਿੱਚੋਂ ਸੁਪਨਾ ਲੈ ਕੇ ਤੁਰੇ ਸੀ ਕਿ ਫੌਜ ਦੇ ਵਿੱਚ ਭਰਤੀ ਹੋਣਾ ਹੈ, ਦੇਸ਼ ਦੀ ਰੱਖਿਆ ਕਰਨੀ ਹੈ। ਦੇਸ਼ ਦੀ ਰੱਖਿਆ ਕਰਦੇ ਕਰਦੇ ਫਿਰ ਉਹ ਬਾਈ ਸਾਲਾਂ ਦਾ ਨੌਜਵਾਨ ਸ਼ਹੀਦ ਹੋ ਜਾਂਦਾ ਹੈ, ਹਾਦਸਾ ਉਹਨਾਂ ਦੇ ਨਾਲ ਵਾਪਰ ਜਾਂਦਾ ਹੈ। ਘਰ ਵਾਲਿਆਂ ਦੇ ਨਾਲ ਅਸੀਂ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਤੇ ਕਹਾਣੀ ਅਸੀਂ ਤੁਹਾਨੂੰ ਸੁਣਾਈ ਕਿ ਕਿਸ ਤਰੀਕੇ ਦੇ ਨਾਲ ਇੱਕ ਫੌਜੀ ਜਜ਼ਬੇ ਦੀ ਕਹਾਣੀ ਜਿਹੜੀ ਹੈ, ਸ਼ਹੀਦ ਹੋਣ ਤੋਂ ਬਾਅਦ ਵੀ ਉਹ ਰਿਟਾਇਰ ਨਹੀਂ ਹੋ ਸਕਿਆ। ਹਾਲਾਂਕਿ ਕਿਹਾ ਜਾਂਦਾ ਵੀ ਉਹਨਾਂ ਨੂੰ ਦੋ ਹਜ਼ਾਰ ਛੇ ਦੇ ਵਿੱਚ ਰਿਟਾਇਰ ਕਰ ਦਿੱਤਾ ਗਿਆ ਸੀ, ਪਰ ਰਿਟਾਇਰ ਹੋਣ ਦਾ ਉਹਨਾਂ ਦਾ ਸੁਪਨਾ ਨਹੀਂ ਸੀ। ਉਹਨਾਂ ਦਾ ਸੁਪਨਾ ਸੀਗਾ ਕਿ ਲਗਾਤਾਰ ਉਹ ਦੇਸ਼ ਦੀ ਸੇਵਾ ਕਰਨ, ਤੇ ਅੱਜ ਵੀ ਉਹਨਾਂ ਦੀ ਮੌਜੂਦਗੀ ਜਿਹੜੀ ਹੈ ਉਹ ਫੌਜੀ ਜਵਾਨ ਜਿਹੜੇ ਨੇ ਉਹਨਾਂ ਦੇ ਸੁਪਨੇ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਦੱਸਦੇ ਨੇ। ਹਰ ਇੱਕ ਚੀਜ਼, ਹਰ ਇੱਕ ਹਰਕਤ ਤੇ ਨਜ਼ਰ ਰੱਖੀ ਜਾਂਦੀ ਹੈ ਉਹਨਾਂ ਦੇ ਵੱਲੋਂ, ਬਾਰਡਰ ਤੇ ਡਿਊਟੀ ਕਰਦੇ ਨੇ। ਤਾਂ ਇਹ ਸਾਰਾ ਸਮਾਨ ਜਿਹੜਾ ਉਹਨਾਂ ਦੇ ਪਿੰਡ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਸ ਘਰ ਦੇ ਵਿੱਚ ਉਹ ਜੰਮੇ ਪਲੇ ਸੀ। ਵੀਰੇ, ਆਹ ਰੈਂਕ ਜਿਹੜੇ ਨੇ ਉਹਨਾਂ ਦੇ, ਉਹਨਾਂ ਨੂੰ ਇਨਾਮ ਜਿਹੜੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹਨਾ, ਉਸ ਦੌਰਾਨ ਦੇ ਨੇ ਇਹ?
ਨਹੀਂ, ਇਹ ਪਿੰਡ ਇਹ ਪਿੰਡ ਦੇ ਮਤਲਬ ਕਿ ਜਿਵੇਂ ਇਹ ਨੌਜਵਾਨ ਨੇ, ਜਿਵੇਂ ਵਾਲੀ
ਫੌਜੀ ਜਿਹੜੇ ਖੇਡਣ ਵਾਲੇ।
ਹੂੰ ਹੂੰ
ਵਾਲੀਬਾਲ ਵਾਲੀਬਾਲ ਜਿਹੜੇ ਖੇਡਦੇ ਸੀ ਅਤੇ ਵਾਲੀਬਾਲ ਜਿਵੇਂ ਜਿੱਤੇ ਨੇ, ਉਹ ਪਹਿਲਾਂ ਲਿਆ ਕੇ ਬਾਬਾ ਜੀ ਦੇ ਜੋ ਇਨਾਮ ਮਿਲਦਾ ਸੀ ਬਾਬਾ ਜੀ ਦੇ ਇੱਥੇ ਰੱਖਦੇ ਸੀ ਲਿਆ ਕੇ।
ਹੂੰ ਉਹਨਾਂ ਦੀ ਵਰਦੀ ਵੀ ਇੱਥੇ ਪਈ ਆ।
ਹਾਂਜੀ।
ਹੂੰ
ਹਾਂਜੀ ਹਾਂਜੀ ਹਾਂਜੀ। ਮਤਲਬ ਕਿ ਇਹ ਜਿਸ ਟਾਈਮ ਬਾਬਾ ਜੀ ਸ਼ਹੀਦ ਹੋਏ ਨੇ,
ਵਧੀਆ ਸਭ।
ਹੂੰ ਹੂੰ
ਉਦੋਂ ਉਹਨਾਂ ਦਾ ਸਿਪਾਹੀ ਦਾ ਰੈਂਕ ਸੀ, ਅਤੇ ਜਿਹੜੇ ਜਿੰਨੇ ਵੀ ਹੁਣ ਕੈਪਟਨ ਤੱਕ ਰੈਂਕ ਮਿਲੇ ਨੇ, ਇਹ ਸ਼ਹੀਦ ਹੋਣ ਦੇ ਬਾਅਦ ਹੀ ਮਿਲੇ ਨੇ।
ਹੂੰ ਹੂੰ
ਪ੍ਰੋਪਰ ਡਿਊਟੀ ਕਰਦੇ ਰਹੇ ਨੇ ਆਪਣੀ, ਅਤੇ ਉਸ ਤੋਂ ਬਾਅਦ ਕੈਪਟਨ ਤੋਂ ਬਾਅਦ ਵੀ ਕਹਿੰਦੇ ਸੀ ਹੁਣ, ਕਿਉਂਕਿ ਇੱਕ ਸਿਪਾਹੀ ਦਾ ਰੈਂਕ ਇੱਕ ਕੈਪਟਨ ਤੱਕ ਹੀ ਹੁੰਦਾ ਹੈ ਹੈਂ ਅਤੇ ਉਸ ਤੋਂ ਬਾਅਦ ਵੀ ਬਾਬਾ ਜੀ ਨੇ ਕਿਹਾ ਵੀ ਸਾਨੂੰ ਕਿਸੇ ਹੁਣ ਰੈਂਕਾਂ ਦੀ ਲੋੜ ਨਹੀਂ, ਅਸੀਂ ਦੇਸ਼ ਦੀ ਸੇਵਾ ਹੀ ਕਰਨੀ ਹੈ।
ਹੂੰ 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 ਅੱਛਾ, ਸ਼ਹੀਦ ਹੋਣ ਤੋਂ ਬਾਅਦ ਉਹ ਛੁੱਟੀ ਮਿਲਦੀ ਸੀ, ਉੱਦਾਂ ਹੀ ਉਹਨਾਂ ਨੂੰ ਸੈਲਰੀ ਦਿੱਤੀ ਜਾਂਦੀ ਸੀ, ਉੱਦਾਂ ਹੀ ਉਹਨਾਂ ਨੂੰ ਪ੍ਰਮੋਸ਼ਨ ਵੀ ਮਿਲੀ ਹੈ।
ਹਾਂਜੀ। ਹਾਂ, ਇਹ ਕਿਉਂਕਿ ਸਿਪਾਹੀ ਦਾ ਰੈਂਕ ਸੀ ਜਦੋਂ ਸ਼ਹੀਦ ਹੋ ਗਏ ਸੀ, ਅਤੇ ਸਿਪਾਹੀ ਦੇ ਰੈਂਕ ਤੋਂ ਬਾਅਦ ਫਿਰ ਜਿਵੇਂ ਜਿਵੇਂ ਬਾਬਾ ਜੀ ਨੇ ਡਿਊਟੀ ਕੀਤੀ ਹੈ, ਉਸ ਤਰ੍ਹਾਂ ਉਹਨਾਂ ਨੂੰ ਰੈਂਕ ਰੈਂਕ ਮਿਲੇ ਨੇ।
ਹੂੰ ਹੂੰ
ਹੁਣ ਓਨਲੀ ਕੈਪਟਨ ਤੱਕ ਰੈਂਕ ਮਿਲੇ ਨੇ ਉਹਨਾਂ ਨੂੰ।
ਹੂੰ
ਅਤੇ ਬਾਬਾ ਜੀ ਨੇ ਕਿਹਾ ਸੀ ਸਾਨੂੰ ਰੈਂਕਾਂ ਦੀ ਕੋਈ ਲੋੜ ਨਹੀਂ, ਅਸੀਂ ਦੇਸ਼ ਦੀ ਸੇਵਾ ਕਰਨੀ ਹੈ, ਅਤੇ ਉਹ ਕਰ ਰਹੇ ਨੇ।
ਹੂੰ ਹੂੰ। ਅੱਛਾ, ਹੁਣ ਜਿਵੇਂ ਛੁੱਟੀ ਮਿਲਦੀ ਹੈ, ਤੁਸੀਂ ਕਹਿੰਦੇ ਹੋ ਗੁਪਤ ਰੂਪ ਦੇ ਵਿੱਚ ਉਹਨਾਂ ਨੂੰ ਛੁੱਟੀ ਮਿਲਦੀ ਹੈ, ਤਾਂ ਤੁਹਾਨੂੰ ਫੋਨ ਵਗੈਰਾ ਕੀਤਾ ਜਾਂਦਾ ਹੈ ਵੀ ਉਹਨਾਂ ਨੂੰ ਅ, ਛੁ- ਛੁੱਟੀ ਨੂੰ ਲੈ ਕੇ, ਜਾਂ ਕੋਈ ਆਉਂਦਾ ਹੈ ਹੁਣ ਵੀ?
ਹਾਂਜੀ। ਨਹੀਂ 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 ਆਉਣਾ ਆਉਂਦਾ ਕੋਈ ਵੀ ਨਹੀਂ ਹੈਗਾ। ਹੁਣ ਉਸ ਦਾ ਅਹਿਸਾਸ ਹੀ ਹੈ, ਅਹਿਸਾਸ।
ਹਾਂ।
ਜਿਵੇਂ ਹੁਣ ਆਰਮੀ ਵਾਲੇ ਜਿਵੇਂ ਬਾਰਡਰ 'ਤੇ ਸਿਖਲਾਈ ਚੱਲਦੀ ਹੈ, ਆਰਮੀ ਚੜ੍ਹ ਜਾਂਦੇ ਨੇ ਅਤੇ ਪਤਾ ਲੱਗ ਜਾਂਦਾ ਵੀ ਹੁਣ ਬਾਬਾ ਜੀ ਹੁਣ ਘਰ ਗਏ ਨੇ।
ਹੂੰ ਹੂੰ
ਅਤੇ ਜਿਸ ਟਾਈਮ ਬਾਬਾ ਜੀ ਨੇ ਤੂੰ ਇੱਥੇ ਰਹਿਣਾ, ਮਹੀਨਾ ਰਹਿਣ, ਡੇਢ ਮਹੀਨਾ ਰਹਿਣ, ਜਿੰਨੇ ਚਿਰ ਬਾਬਾ ਜੀ ਰਹਿਣਗੇ ਰਹਿਣਗੇ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਬਾਬਾ ਜੀ ਨੇ ਵਾਪਸ ਜਾਣਾ ਅਤੇ ਫਿਰ ਆਰਮੀ ਥੱਲੇ ਆਉਣੀ ਹੈ।
ਹੂੰ।
ਉਹ ਬਾ
ਬਿਲਕੁਲ, ਅਹਿਸਾਸ ਹੀ ਸਭ ਤੋਂ ਵੱਡੀ ਚੀਜ਼ ਹੁੰਦੀ ਹੈ।
ਹਾਂ,
ਬਾਬਾ ਜੀ ਵੀ ਤਾਂ ਦੱਸਦੇ ਹੋਣਗੇ, ਤਾਂ ਹੀ ਫਿਰ ਚੜ੍ਹਦੇ ਨੇ ਨਾ ਤਾਂ।
ਹਾਂਜੀ ਹਾਂਜੀ ਹਾਂਜੀ।
ਹੂੰ
ਇਹ ਗ ਵੇਖੋ ਜੀ, ਇਹ ਗੱਲਾਂ ਹੁੰਦੀਆਂ ਨੇ ਜ਼ਰੂਰੀ, ਮੇਰੇ ਨਾਲ ਹੋਈਆਂ ਜੂਨੇ, ਮੈਨੂੰ ਤਾਂ ਪਤਾ।
ਹੂੰ।
ਹਾਂ, ਗੱਲਾਂ ਹੁੰਦੀਆਂ ਨੇ ਸਿੱਧੀਆਂ।